ਗੁਰਬਾਣੀ ਸੰਵਾਦ YouTube ਦੇਖ ਰਹੇ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਦਰਸ਼ਕੋ, ਅੱਜ ਅਸੀਂ ਇੱਕ ਵਿਸ਼ੇਸ਼ ਵਿਸ਼ੇ ਨਾਲ ਸੰਬੰਧਿਤ ਜਿਹੜੀ ਗੱਲਬਾਤ ਆ ਉਹ ਡਾਕਟਰ ਪੂਰਨ ਸਿੰਘ ਹੋਰਾਂ ਨਾਲ ਕਰ ਰਹੇ ਹਾਂ। ਜਿਹੜਾ ਇਹ ਵਿਸ਼ੇ ਜਿਹੜੇ ਅਸੀਂ ਭਾਵੇਂ ਵੱਖੋ ਵੱਖਰੇ ਸਮੇਂ ਵੱਖੋ ਵੱਖਰੇ ਵਿਸ਼ੇ ਛੂੰਹਦੇ ਹਾਂ, ਪਰ ਇਹ ਜਿਹੜਾ ਵਿਸ਼ਾ ਜਿਹੜਾ ਥੋੜ੍ਹਾ ਜਿਹਾ ਉਹਨਾਂ ਨੂੰ ਹਟਵਾਂ, ਇਹ ਅਸੀਂ ਸਾਡੇ ਕੋਈ ਸੱਜਣ ਨੇ ਸਾਨੂੰ ਸੁਝਾਅ ਦਿੱਤਾ, ਜਿਹੜੇ ਖਾਸ ਤੌਰ 'ਤੇ ਅ, ਗ੍ਰੰਥੀ ਸਿੰਘ ਦੀ ਡਿਊਟੀ ਨਿਭਾ ਰਹੇ ਆ। ਉਹਨਾਂ ਨੇ ਸਾਨੂੰ ਉਚੇਚੇ ਤੌਰ 'ਤੇ ਕੋਈ ਸੱਜਣਾ ਨੇ ਆਖਿਆ ਕਿ ਤੁਸੀਂ ਇਸ ਵਿਸ਼ੇ 'ਤੇ ਜ਼ਰੂਰ ਗੱਲ ਕਰੋ। ਤੋ ਇਸ ਸੰਬੰਧੀ ਮੈਂ ਗੱਲਬਾਤ ਕਰਨ ਲਈ ਕੋਈ ਜਿਹੜੇ ਸਵਾਲ ਆ, ਸਮੱਸਿਆ, ਉਹ ਡਾਕਟਰ ਪੂਰਨ ਸਿੰਘ ਹੋਰਾਂ ਨੂੰ ਬੇਨਤੀ ਕੀਤੀ ਆ ਕਿ ਤੁਸੀਂ ਜਿਹੜਾ ਇਸ ਪਹਿਲੂ ਉੱਤੇ ਜਿਹੜੀ ਆ ਉਹ ਰੋਸ਼ਨੀ ਪਾਓ। ਡਾਕਟਰ ਸਾਹਿਬ, ਤੁਹਾਡਾ ਇਸ ਚੈਨਲ 'ਤੇ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਹਾਨੂੰ ਤੁਸੀਂ ਇਹ ਦੱਸੋ ਕਿ ਸਾਡੇ ਵਿੱਚ ਵੱਖੋ ਵੱਖਰੀਆਂ ਸੰਪਰਦਾਵਾਂ, ਫਿਰਕੇ, ਜਥੇਬੰਦੀਆਂ, ਜਿਨ੍ਹਾਂ ਦੀ ਹਰ ਇੱਕ ਦੀ ਆਪੋ ਆਪਣੀ ਮਰਿਆਦਾ, ਉਹਨਾਂ ਨੇ ਆਪੋ ਆਪਣੀ ਮਰਿਆਦਾ ਜਿਹੜੀ ਆ ਉਹ ਬਣਾਈ ਆ, ਉਹਦੇ ਅਨੁਸਾਰ ਹੀ ਜਿਹੜੇ ਆ ਉਹ ਵਿਚਰਦੇ ਆ। ਭਾਵੇਂ ਪੰਥਕ ਤੌਰ 'ਤੇ ਸਿੱਖ ਰਹਿਤ ਮਰਿਆਦਾ ਜਿਹੜੀ ਆ ਉਹਨੂੰ ਹੋਂਦ ਵਿੱਚ ਆਇਆਂ ਕਈ ਵਰ੍ਹੇ ਹੋ ਗਏ ਆ, ਪਰ ਫਿਰ ਵੀ ਜਿਹੜੀ ਆਮ ਗੁਰਦੁਆਰਾ ਸਾਹਿਬਾਨ ਵਿੱਚ ਉਹ ਲਾਗੂ ਨਹੀਂ। ਜਿਵੇਂ ਕਿ ਦੂਜੇ ਧਰਮ ਆ, ਜਿੱਦਾਂ ਕ੍ਰਿਸਚੀਅਨਿਟੀ ਆ ਜਾਂ ਇਸਲਾਮ ਆ, ਜਿੰਨੇ ਵੀ ਬਾਕੀ ਧਰਮ ਆ, ਉਹਨਾਂ ਵਿੱਚ ਅਸੀਂ ਦੇਖਦੇ ਹਾਂ ਕਿ ਉਹਨਾਂ ਵਿੱਚ ਵੀ ਵੱਖੋ ਵੱਖਰੇ ਫਿਰਕੇ ਹੈਗੇ ਆ, ਵੱਖੋ ਵੱਖਰੀਆਂ ਸੰਪਰਦਾਵਾਂ ਹੈਗੀਆਂ, ਪਰ ਕਿਉਂਕਿ ਉਹ ਪੁਰਾਣੇ ਆ, ਇਸ ਲਈ ਆਮ ਤੌਰ ਅਸੀਂ ਦੇਖਦੇ ਹਾਂ ਕਿ ਉਹਨਾਂ ਵਿੱਚ ਸ਼ੁਰੂ ਵਿੱਚ ਬੜੇ ਲੜਾਈ ਝਗੜੇ ਹੁੰਦੇ ਰਹੇ, ਬੜੇ ਵਾਦ ਵਿਵਾਦ ਹੁੰਦੇ ਰਹੇ, ਉਹ ਬੜਾ ਲੰਮਾ ਸਮਾਂ ਚੱਲਦੇ ਰਹੇ।
ਹਾਂਜੀ
ਇਸ ਲਈ ਜਿਹੜੀ ਕ੍ਰਿਸਚੀਅਨਿਟੀ ਵਿੱਚ ਇੱਕ ਸੇਇੰਗ ਪ੍ਰਚਲਿਤ ਹੈਗੀ ਆ ਕਿ ਜਿੰਨੇ ਕ੍ਰਿਸਚਨ ਖੁਦ ਕ੍ਰਿਸਚਨਾਂ ਨੇ ਮਾਰੇ ਆ, ਇੰਨੇ ਜਿਹੜੇ ਨਾਨ ਕ੍ਰਿਸਚਨ ਸੀ ਉਹਨਾਂ ਨੇ ਨਹੀਂ ਮਾਰੇ।
ਹਾਂਜੀ
ਇਹਦਾ ਮੁੱਖ ਜਿਹੜਾ ਕਾਰਨ ਸੀ ਉਹ ਜਿਹੜੇ ਮਤਭੇਦ ਸੀਗੇ, ਧਾਰਮਿਕ ਤੌਰ 'ਤੇ ਮਤਭੇਦ ਸੀਗੇ, ਫਿਰਕੇਬੰਦੀ ਸੀ, ਸੰਪਰਦਾਵਾਂ ਸੀਗੀਆਂ, ਉਹਨਾਂ ਨੂੰ ਉਹਨਾਂ ਕਾਰਨ ਹੀ ਸੀ। ਕਿਉਂਕਿ ਸਾਡਾ ਜਿਹੜਾ ਜੇ ਬਹੁਤਾ ਪੁਰਾਣਾ ਨਹੀਂ, ਇਸ ਲਈ ਸਾਡੇ ਵਿੱਚ ਭਾਵੇਂ ਜਿਹੜੀਆਂ ਫਿਰਕੇਬੰਦ ਜਿਹੜੇ ਵੱਖੋ ਵੱਖਰੇ ਸੰਪਰਦਾ ਹੈਗੀਆਂ, ਜਥੇਬੰਦੀਆਂ, ਵੱਖੋ ਵੱਖਰੀ ਸੋਚ ਆ, ਪਰ ਸਾਡੇ ਵਿੱਚ ਘੱਟੋ ਘੱਟ ਜਿਹੜਾ ਅਜੇ ਇੰਨੀਆਂ ਵੱਡੀਆਂ ਲਕੀਰਾਂ ਨਹੀਂ ਖਿੱਚੀਆਂ ਗਈਆਂ ਜਿਵੇਂ ਕਿ ਦੂਜਿਆਂ ਵਿੱਚ ਆ।
ਹਾਂਜੀ
ਉਹਨਾਂ ਵਿੱਚ ਜਿਹੜੇ ਮੰਨ ਲਓ ਉਦਾਹਰਨ ਵਜੋਂ ਜੇ ਕ੍ਰਿਸਚੀਅਨਿਟੀ ਆ, ਉਹਨਾਂ ਵਿੱਚ ਜਿਹੜੇ ਕੈਥੋਲਿਕ ਆ ਉਹਨਾਂ ਦੇ ਆਪਣੇ ਚਰਚ ਬਣੇ ਹੋਏ ਆ, ਉਹਨਾਂ ਦੇ ਆਪਣੇ ਪਾਦਰੀ ਆ, ਜਿਹੜੇ ਪ੍ਰੋਟੈਸਟੈਂਟ ਹੈਗੇ ਆ ਉਹਨਾਂ ਦੇ ਆਪਣੇ ਆ, ਜਿਹੜੇ ਹੋਰ ਦੂਸਰੇ ਉਹਦੇ ਵਿੱਚੋਂ ਹੋਰ ਸ਼ਾਖਾ ਨਿਕਲੀਆਂ ਉਹਨਾਂ ਦੇ ਵੱਖ ਆਪਣੇ ਚਰਚ ਆ। ਤੋ ਆਪਣੇ ਜਿਸ 'ਚ ਵੀ ਉਹ ਸੰਪਰਦਾ ਨਾਲ, ਸੈਕਟ ਨਾਲ ਕੋਈ ਵਿਅਕਤੀ ਸੰਬੰਧਿਤ ਆ, ਉਸ ਚਰਚ ਵਿੱਚ ਜਾਂਦਾ, ਤਾਂ ਉੱਥੇ ਜਿਹੜੇ ਉਹਨਾਂ ਦੀ ਉਹੀ ਜਿਹੀ ਸੋਚ ਹੁੰਦੀ ਆ, ਉਹ ਜਿਹੜੀ ਵਿਆਖਿਆ ਬਾਈਬਲ ਦੀ ਉਹ ਉਸ ਅਨੁਸਾਰ ਕਰਦੇ ਆ, ਤਾਂ ਉਹਨੂੰ ਐਕਸੈਪਟ ਸਾਰੇ ਕਰ ਲੈਂਦੇ ਆ। ਉਹਨਾਂ ਦਾ ਜਿਹੜਾ ਮਾਈਂਡ ਜਿਹੜਾ ਉਹ ਉਸ ਤਰ੍ਹਾਂ ਸੈੱਟ ਹੋਇਆ ਹੋਇਆ ਕਿ ਸਾਡੀ ਜਿਹੜੀ ਕ੍ਰਿਸਚੀਅਨਿਟੀ ਦਾ ਆਹ ਬਲੀਫ ਸਿਸਟਮ ਆ। ਇਸੇ ਤਰ੍ਹਾਂ ਦੂਜੇ ਆ, ਜਾਂ ਸ਼ੀਆ ਮੁਸਲਮਾਨ ਆ, ਸੁੰਨੀ ਮੁਸਲਮਾਨ ਆ, ਦੂਸਰੇ ਆ, ਪਰ ਸਾਡੇ ਸਿੱਖਾਂ ਵੀ ਜਿਹੜਾ ਜਿਹੜਾ ਕਿ ਜਿੱਥੇ ਚੰਗਾ ਪੱਖ ਆ, ਚੰਗਾ ਪਹਿਲੂ ਆ ਕਿ ਜਿਵੇਂ ਉਹਨਾਂ ਵੀ ਜਿਹੜਾ ਇੱਕ ਚਰਚ ਜਿਹੜਾ ਫਿਰਕੇ ਨਾਲ ਸੰਬੰਧਿਤ ਚਰਚ ਵਿੱਚ ਜਾਂਦਾ ਉਹਨਾਂ ਦਾ ਚਰਚ ਆ, ਉਹ ਦੂਜੇ ਚਰਚ ਵਿੱਚ ਨਹੀਂ ਜਾਂਦਾ। ਪਰ ਸਾਡੇ ਵਿੱਚੋਂ ਕਿ ਅਜੇ ਇਹ ਲਕੀਰਾਂ ਇੰਨੀਆਂ ਜ਼ਿਆਦਾ ਨਹੀਂ ਖਿੱਚੀਆਂ ਗਈਆਂ ਜਾਂ ਇਹ ਦੀਵਾਰਾਂ ਜਿਹੜੀਆਂ ਫਿਰਕੇਬੰਦੀ ਦੀਆਂ ਲਹਿਰਾਂ, ਸੰਪਰਦਾਵਾਂ ਦੀਆਂ ਲਹਿਰਾਂ ਜਿਹੜੀਆਂ ਦੀਵਾਰਾਂ ਇੰਨੀਆਂ ਮਜ਼ਬੂਤ ਨਹੀਂ, ਇੰਨੀਆਂ ਉੱਚੀਆਂ ਨਹੀਂ ਕੀਤੀਆਂ ਕਿ ਸਾਡੇ ਵਿੱਚ ਜਿਹੜੀ ਆ ਇਹ ਸੋਚ ਜਿਹੜੀ ਆ ਬਣ ਗਈ ਕਿ ਜੇ ਇੱਕ ਦਾ ਗੁਰਦੁਆਰਾ ਉਹਨਾਂ ਜਥੇਬੰਦੀ ਨਾਲ ਜਾਂ ਸੰਪਰਦਾ ਨਾਲ ਸੰਬੰਧਿਤ ਆ ਤਾਂ ਦੂਜਾ ਸਿੱਖ ਉੱਥੇ ਨਹੀਂ ਜਾਂਦਾ। ਸਾਡੇ ਵਿੱਚ ਘੱਟੋ ਘੱਟ ਐਸਾ ਨਹੀਂ ਅਜੇ, ਇੱਕ ਚੰਗਾ ਪੱਖ ਵੀ ਆ। ਪਰ ਦੂਜੇ ਪਾਸੇ ਜਿਹੜਾ ਇੱਕ ਇੱਕ ਪਹਿਲੂ ਇਹ ਵੀ ਵੇਖਣ ਨੂੰ ਮਿਲਦਾ ਕਿ ਜਿਹੜੇ ਗੁਰਦੁਆਰਾ ਸਾਹਿਬਾਨ, ਮੰਨ ਲਓ ਗੁਰਦੁਆਰੇ ਵੈਨਕੂਵਰ ਦੀ ਗੱਲ ਕਰ ਲੈਂਦੇ ਹਾਂ ਕਿ ਜਿੱਦਾਂ ਵੈਨਕੂਵਰ ਵਿੱਚ ਇਹ ਗੁਰਦੁਆਰਾ ਸਾਹਿਬ ਆ, ਉੱਥੇ ਹਰ ਸਿੱਖ ਜਾਂਦਾ ਜਿਹੜਾ ਕਿ ਵੱਖੋ ਵੱਖਰੇ ਡੇਰਿਆਂ ਨਾਲ ਹੀ ਸੰਬੰਧਿਤ ਹੁੰਦੇ ਆ, ਉਹ ਸੰਪਰਦਾਵਾਂ ਨਾਲ ਸੰਬੰਧਿਤ ਹੁੰਦੇ ਆ, ਜਥੇਬੰਦੀ ਨਾਲ ਸੰਬੰਧਿਤ ਹੁੰਦੇ ਆ। ਕਿਉਂਕਿ ਸਾਡੀ ਜਿਹੜੀ ਸਿੱਖੀ ਆ ਜ਼ਿਆਦਾਤਰ ਉਹ ਗੁਰੂ ਨਾਲੋਂ, ਗੁਰੂ ਕੋਲੋਂ ਸ਼ੁਰੂ ਹੋਣ ਦੀ ਬਜਾਏ ਉਹ ਵਿਅਕਤੀਆਂ ਤੋਂ ਸ਼ੁਰੂ ਹੋ ਰਹੀ ਆ, ਜਥੇਬੰਦੀਆਂ ਤੋਂ ਸ਼ੁਰੂ ਹੋ ਰਹੀ ਆ। ਤੋ ਹਰ ਤਰ੍ਹਾਂ ਦਾ ਬੰਦਾ ਜਿਹੜਾ ਉਹ ਗੁਰਦੁਆਰਾ ਸਾਹਿਬ ਆਉਂਦਾ। ਉਹ ਪ੍ਰੋਬਲਮ ਉੱਥੇ ਸ਼ੁਰੂ ਹੁੰਦੀ ਆ ਕਿ ਜਦੋਂ ਮੰਨ ਲਓ ਕੋਈ ਇੱਕ ਸੰਪਰਦਾ ਨਾਲ ਜਾਂ ਡੇਰੇ ਨਾਲ ਸੰਬੰਧਿਤ ਵਿਅਕਤੀ ਆ, ਉਹ ਗੁਰਦੁਆਰੇ ਆ ਕੇ ਜਿਹੜੇ ਭਾਈ ਸਾਹਿਬ ਆ ਉਹ ਖਾਸ ਤੌਰ 'ਤੇ ਜਿਹੜੀ ਉੱਥੇ ਮਰਿਆਦਾ ਚੱਲ ਰਹੀ ਆ, ਮੰਨ ਲਓ ਜੇ ਮੰਨ ਲਓ ਪੰਥਕ ਮਰਿਆਦਾ ਦਾ ਉੱਥੇ ਲਾਗੂ ਆ, ਤਾਂ ਉਹ ਆ ਕੇ ਉਹ ਉਹਨਾਂ ਨੂੰ ਆਖੂਗਾ ਜੀ ਨਹੀਂ ਮਰਿਆਦਾ ਤਾਂ ਆਹ ਸੀਗੀ, ਹੁਕਮ ਲੈਣ ਦੀ ਆ ਮਰਿਆਦਾ ਸੀ, ਤੁਸੀਂ ਇਸ ਤਰ੍ਹਾਂ ਨਹੀਂ ਲਿਆ। ਜਾਂ ਜਿਹੜੇ ਹੋਰ ਕੋਈ ਗੱਲਾਂ ਜਿਹੜੀਆਂ ਹੈਗੀਆਂ, ਅਰਦਾਸ ਦੀ ਗੱਲ ਆ ਜਾਂ ਕੜਾਹ ਪ੍ਰਸ਼ਾਦ ਦੀ ਜਦੋਂ ਕਿਰਪਾਨ ਭੇਟ ਕਰੇ ਉਹਦੀ ਗੱਲ ਆ, ਤੋ ਹਰ ਇੱਕ ਜਿਹੜਾ ਉਹ ਜੋ ਉਹਦੇ ਜਥੇਬੰਦੀ ਦੀ ਜਾਂ ਡੇਰੇ ਦੀ ਸੰਪਰਦਾ ਦੀ ਮਰਿਆਦਾ ਉਹ ਚਾਹੁੰਦਾ ਕਿ ਉਸ ਗੁਰਦੁਆਰਾ ਸਾਹਿਬ ਵਿੱਚ ਉਹ ਲਾਗੂ ਹੋਵੇ। ਤੋ ਗ੍ਰੰਥੀ ਸਿੰਘ ਲਈ ਜਿਹੜੀ ਆ ਉਹ ਬੜੀ ਸਮੱਸਿਆ ਜਿਹੜੀ ਆ ਉਹ ਉਹ ਪੇਸ਼ ਆਉਂਦੀ ਆ ਕਿ ਉਹ ਕਿਹਦੀ ਗੱਲ ਮੰਨੇ ਕਿਹਦੀ ਨਾ ਮੰਨੇ। ਜਿਹਦੀ ਨਹੀਂ ਮੰਨਦਾ ਉਹ ਦੂਜੇ ਜਿਹੜੇ ਉਹ ਤੁਹਾਡਾ ਨਾਰਾਜ਼ ਹੋ ਜਾਂਦਾ, ਉਹ ਕਹਿੰਦਾ ਜੀ ਇਹਨੂੰ ਪਤਾ ਨਹੀਂ ਮਰਿਆਦਾ ਦਾ। ਜੇ ਉਹਦੀ ਮੰਨਦਾ ਤਾਂ ਦੂ- ਦੂਜੀ ਧਿਰ ਨਾਰਾਜ਼ ਹੋ ਜਾਂਦੀ ਆ ਵੀ ਇਹਨੂੰ ਤਾਂ ਮਰਿਆਦਾ ਦਾ ਪਤਾ ਹੀ, ਮਰਿਆਦਾ ਦੀ ਪਾਲਣ ਨਹੀਂ ਕਰ ਰਹੇ ਆ। ਤੋ ਇਹ ਸਮੱਸਿਆ ਜਿਹੜੀ ਆ ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਇਹ ਸਮੱਸਿਆ ਜਿਹੜਾ ਇਹਦਾ ਹੱਲ ਕੀ ਆ?
ਜਿਵੇਂ ਆਪਾਂ ਜੇ ਇਹਦੇ ਬਾਰੇ ਵੀ ਸੋਚੀਏ ਪਹਿਲੀ ਗੱਲ ਤਾਂ ਗ੍ਰੰਥੀ ਸਾਹਿਬਾਨ ਦੀ ਨਿਯੁਕਤੀ
ਜੀ, ਹੂੰ
ਤੇ ਪ੍ਰਬੰਧਕਾਂ ਦੀ ਸੂਝ-ਬੂਝ ਗੁਰਮਤੀ, ਜੇ ਉਹ ਪੰਥਕ ਏਕੀਕਰਨ 'ਚ ਵਿਸ਼ਵਾਸ ਕਰਦੇ ਨੇ ਜਾਂ ਕੇਂਦਰੀ ਜਿਹੜਾ ਸਾਡਾ ਧੁਰਾ ਵਾ ਉਹਦੇ ਵਿੱਚ ਵਿਸ਼ਵਾਸ ਕਰਦੇ ਨੇ, ਉਹ ਚਾਹੁੰਦੇ ਨੇ ਕਿ ਸਾਡੀ ਮਰਜ਼ਾਦਾ ਇੱਕੋ ਹੀ ਹੋਵੇ, ਫਿਰ ਤਾਂ ਉਹ ਗ੍ਰੰਥੀ ਉਹੋ ਜਿਹੇ ਗ੍ਰੰਥੀ ਨੂੰ ਗ੍ਰੰਥੀ ਸਾਹਿਬਾਨ ਨੂੰ ਨਿਯੁਕਤ ਕਰਨਗੇ।
ਹੂੰ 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 ਹੂੰ
ਫਿਰ ਸਰ ਸਾਡੀ ਸਮੱਸਿਆ ਹੈ ਵੀ ਇੰਸਟੀਟਿਊਸ਼ਨ ਵੀ ਗ੍ਰੰਥੀ ਕਿੱਥੋਂ ਪੈਦਾ ਹੁੰਦੇ ਨੇ, ਉਹ ਇੰਸਟੀਟਿਊਸ਼ਨ ਕੌਣ ਚਲਾਉਂਦਾ?
ਹੂੰ ਹੂੰ ਹੂੰ
ਜਿਵੇਂ ਅਸੀਂ ਕੁਝ ਸਾਲ ਪਹਿਲਾਂ ਦਰਬਾਰ ਸਾਹਿਬ ਸੁਣਦੇ ਸੀ ਵੀ ਉਹ ਭਿੰਡਰਾਂ ਟਕਸਾਲ ਵਿੱਚੋਂ ਤਿਆਰ ਹੋ ਕੇ ਆਉਂਦੇ ਸੀ,
ਹੂੰ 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 ਹੂੰ
ਬਾਣੀਏ ਜ਼ਿਆਦਾ ਪੜ੍ਹਦੇ ਸੀ, ਨਿਤਨੇਮ ਦੀ ਬਾਣੀ ਲੰਬੀਆਂ ਪੜ੍ਹਦੇ ਸੀ, ਅਤੇ ਜਿਹੜੀ ਮਰਜ਼ਾਦਾ ਟਕਸਾਲ 'ਚੋਂ ਜਾਂ ਡੇਰੇ 'ਚੋਂ ਸਿੱਖੀ ਸੀ ਉਹ ਭਾਵੇਂ ਉੱਥੇ ਲਾਗੂ ਨਹੀਂ ਸੀ ਕਰ ਸਕਦੇ, ਉਹ ਮਰਜ਼ਾਦਾ ਅਨੁਸਾਰ ਚੱਲਣਾ ਪੈਂਦਾ ਸੀ, ਫਿਰ ਵੀ ਤੁਹਾਡੇ ਅੰਦਰ ਸੰਸਕਾਰ ਬਣ ਜਾਂਦੇ ਨੇ।
ਹੂੰ ਹੂੰ
ਉੱਥੇ ਤਾਂ ਰਹਿੰਦੇ ਸੀ, ਪਰ ਜਦੋਂ ਕਿਤੇ ਬਾਹਰ ਕਿਤੇ ਜਾਂਦੇ ਸੀ ਉਹ ਉੱਥੇ ਉਸੇ ਮਰਜ਼ਾਦਾ, ਪੰਥਕ ਮਰਜ਼ਾਦਾ ਦੇ ਨਾਲ ਬੱਧੇ ਨਹੀਂ ਹੋਏ ਸੀ।
ਹੂੰ ਹੂੰ
ਅਤੇ ਇਸ ਤਰ੍ਹਾਂ ਆਪਾਂ ਗੱਲ ਕਰਨੇ ਵੀ ਚਲੋ ਸ਼ੀਆ ਮੁਸਲਮਾਨਾਂ ਦੀ ਉਦਾਹਰਨ ਤੁਸੀਂ ਦਿੱਤੀ ਹੈ, ਸੁੰਨੀਆਂ ਦੀ ਦਿੱਤੀ ਹੈ, ਆਪੋ ਵਿੱਚ ਬਹੁਤ ਮਾਰਦੇ ਨੇ, ਇੱਕ ਦੂਜੇ ਨੂੰ ਦੇਖਣਾ ਵੀ ਨਹੀਂ ਚਾਹੁੰਦੇ, ਸਾਡੀ ਇਹੋ ਜਿਹੀ ਸਥਿਤੀ ਨਹੀਂ ਹੈ।
ਜੀ।
ਪਰ ਜੇ ਅਸੀਂ ਮਰ ਇਹ ਮਰਜ਼ਾਦਾ ਪਿੱਛੇ ਦੇਖੀਏ ਵੀ ਉਹਦੀ ਮਰਜ਼ਾਦਾ ਦੇ ਜਾਂ ਤੁਸੀਂ ਪਰਸਨੈਲਿਟੀ ਕਲਟ ਬੰਦਿਆਂ ਦੇ ਮਗਰ ਲੱਗੀਏ, ਅਤੇ ਫਿਰ ਅਸੀਂ ਜਿਹੜਾ ਗੁਰਮਤਿ ਦਾ ਸਾਡੇ ਕੋਲ ਅਮੁੱਲਾ ਖਜ਼ਾਨਾ ਵਾ, ਗੁਰਮਤਿ ਦਾ ਗਿਆਨ ਆ, ਇਹਦਾ ਪ੍ਰਚਾਰ ਨਹੀਂ ਕਰ ਸਕਦੇ।
ਹੂੰ ਹੂੰ
ਇਹ ਸਭ ਤੋਂ ਵੱਡੀ ਸਮੱਸਿਆ ਇਹ ਆ ਵੀ ਗੁਰੂ ਗ੍ਰੰਥ ਸਾਹਿਬ ਦੀ ਜੋ ਅੰਦਰ ਗਿਆਨ ਆ ਗੁਰੂ ਸਾਹਿਬਾਨ ਨੇ ਸਾਨੂੰ ਦਿੱਤਾ, ਵੀ ਉਹ ਗਿਆਨ ਅਸੀਂ ਤਾਂ ਹੀ ਲੈ ਸਕਾਂਗੇ ਜੇ ਉਹੋ ਜਿਹੀ ਸਥਿਤੀ ਬਣੇ, ਪ੍ਰਬੰਧਕ ਚੰਗੇ ਗ੍ਰੰਥੀ ਦੀ ਨਿਯੁਕਤੀ ਕਰਨ ਅਤੇ ਗ੍ਰੰਥੀ ਸਾਹਿਬਾਨ ਜਿੱਥੇ ਉਹਨੂੰ ਖੁੱਲ੍ਹ ਹੋਵੇ, ਉਹ ਸੰਤੁਸ਼ਟ ਹੋਵੇ।
ਜੀ,
ਅਤੇ ਮੈਨੂੰ ਇਹ ਕਹਿਣ ਤੋਂ ਸੰਕੋਚ ਨਹੀਂ ਮੈਂ ਕਰਾਂਗਾ ਵੀ ਅਸੀਂ ਅੱਜ ਦੇ ਸਮੇਂ 'ਚ ਦੇਖਿਆ ਮੈਂ ਜਿਵੇਂ ਕਈ ਗ੍ਰੰਥੀ ਸਾਹਿਬਾਨ ਸਨ ਇੱਥੇ, ਟਰੱਕ ਚਲਾਉਂਦੇ ਨੇ, ਟੈਕਸੀ ਚਲਾਉਂਦੇ ਨੇ, ਅਤੇ ਉਹਨਾਂ ਨੇ ਆਫਰ ਕੀਤਾ ਵੀ ਸੀ ਵੀ ਸਾਨੂੰ ਲੋੜ ਅਨੁਸਾਰ ਸਾਡੀ ਤਨਖਾਹ ਦਿਓ, ਵੀ ਪਰਿਵਾਰ ਆ ਸਾਡਾ, ਗੁਜ਼ਾਰਾ ਤਾਂ ਹੋ ਸਕਦਾ।
ਜੀ ਹੂੰ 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 ਹੂੰ
ਚਲੋ ਉਹ ਸੰਭਵ ਨਹੀਂ ਹੋਇਆ ਅਤੇ ਹਾਰ ਕੇ ਬਾਹਰ ਹੋਰ ਪ੍ਰੋਫੈਸ਼ਨ ਵਿੱਚ ਪੈ ਗਏ।
ਆਖਰ ਇਹ ਪੱਖ ਵੀ ਜਿਹੜਾ ਵਿਚਾਰਨਯੋਗ ਆ, ਇਹਦੀ ਆਪਾਂ ਫਿਰ ਕਿਤੇ ਗੱਲ ਕਰਾਂਗੇ।
ਹਾਂਜੀ,
ਆਪਾਂ ਮੁੱਖ ਰੂਪ ਜਿਹੜਾ ਇਹਦੇ ਦੁਆਲੇ ਹੀ ਘੁੰਮੀਏ, ਇਹਦਾ ਹੀ ਹੱਲ ਲੱਭੀਏ ਕਿ ਜਿਹੜੀ ਆਮ ਸਮੱਸਿਆ ਆ ਰਹੀ ਆ। ਤੁਸੀਂ ਪ੍ਰਬੰਧਕਾਂ ਦੀ ਗੱਲ ਕੀਤੀ ਆ ਕਿ ਪ੍ਰਬੰਧਕ ਪਹਿਲਾਂ ਜੇ ਸੁਚੇਤ ਹੋਣ, ਪਰ ਸਮੱਸਿਆ ਇਹ ਆ ਕਿ ਪ੍ਰਬੰਧਕਾਂ ਵਿੱਚ ਵੀ ਜਿਹੜੀ ਆ ਉਹ ਵੱਖੋ ਵੱਖਰੀਆਂ ਸੰਪਰਦਾਵਾਂ ਧੜੇ ਜਥੇਬੰਦੀਆਂ ਨਾਲ ਸੰਬੰਧਿਤ ਹੁੰਦੇ ਆ। ਇੱਕ ਜਿਹੜੀ ਧਿਰ ਆ ਉਹ ਚਾਹੁੰਦੀ ਆ ਕਿ ਨਹੀਂ ਜੀ ਆਹ ਮਰਿਆਦਾ ਲਾਗੂ, ਗ੍ਰੰਥੀ ਸਿੰਘ ਜ਼ੋਰ ਪਾਉਂਦੇ ਆ ਤੂੰ ਆਹ ਕਰ ਜੀ। ਜਿਹੜਾ ਦੂਜੇ ਕਿਸੇ ਸੰਪਰਦਾ ਨਾਲ ਸੰਬੰਧਿਤ ਆ, ਡੇਰੇ ਨਾਲ ਸੰਬੰਧਿਤ ਆ, ਉਹ ਚਾਹੂਗਾ ਕਿ ਉਹ ਗ੍ਰੰਥੀ ਸਿੰਘ ਉਹਦੇ ਅਨੁਸਾਰ ਜਿਹੜਾ ਉਹ ਉੱਥੇ ਪ੍ਰੋਗਰਾਮ ਨਿਭਾਵੇ।
ਠੀਕ ਹੈ।
ਜਿਹੜਾ ਜੋ ਜਿਹਦਾ ਜ਼ੋਰ ਪੈ ਜਾਂਦਾ ਉਹ ਹੋ ਜਾਂਦਾ। ਔਰ ਜਦੋਂ ਕਮੇਟੀ ਬਦਲਦੀ ਆ, ਜੇ ਉਹ ਵੱਖਰੀ ਸੋਚ ਦੇ ਮਾਲਕ ਆ, ਤਾਂ ਫਿਰ ਉਹ ਜਿਹੜਾ ਉਹ ਪ੍ਰੈਸ਼ਰ ਪਾਉਂਦੇ ਆ ਕਿ ਵੀ ਇਸ ਤਰ੍ਹਾਂ ਨਾਲ ਪ੍ਰੋਗਰਾਮ ਨਿਭਾਏ ਜਾਣ। ਤਾਂ ਇਹਦਾ ਜਿਹੜਾ ਕਿ ਤੁਸੀਂ ਕੀ ਸਮਝਦੇ ਹੋ, ਕੀ ਮਹਿਸੂਸ ਕਰਦੇ ਹੋ ਵੀ ਇਹਦੇ ਬਾਰੇ ਜਿਹੜਾ ਇਹ ਇਹਦਾ ਕੀ ਸਮੱਸਿਆ ਦਾ ਕੀ ਹੱਲ ਜਿਹੜਾ ਉਹ ਕਿਵੇਂ ਲੱਭਿਆ ਜਾਏ, ਕੀਤਾ ਜਾਏ ਕਿ ਜਿਹੜੀ ਇਹੋ ਜਿਹੀਆਂ ਪ੍ਰਸਥਿਤੀਆਂ, ਕੀ ਤੁਸੀਂ ਮਹਿਸੂਸ ਕਰਦੇ ਹੋ ਕਿ ਸਾਡੇ ਵਿੱਚ ਵੀ ਉਹ ਦਿਨ ਦੂਰ ਨਹੀਂ ਕਿ ਜਦੋਂ ਇਹ ਲਕੀਰਾਂ ਇੰਨੀਆਂ ਜਿਹੜੀਆਂ ਗੂੜ੍ਹੀਆਂ ਹੋ ਜਾਣਗੀਆਂ, ਇਹਨਾਂ ਦੀਵਾਰਾਂ ਜਿਹੜੀਆਂ ਉੱਚੀਆਂ ਹੋ ਜਾਣਗੀਆਂ ਕਿ ਸਾਡੇ ਵਿੱਚ ਵੀ ਦੂਜਿਆਂ ਵਾਂਗ ਹੋ ਜਾਊਗਾ ਵੀ ਇਹ ਇਹਦਾ ਗੁਰਦੁਆਰਾ, ਉੱਥੇ ਉਹੀ ਮਰਿਆਦਾ ਚੱਲ ਰਹੀ ਆ, ਇਹ ਉਹਨਾਂ ਦਾ ਗੁਰਦੁਆਰਾ, ਉੱਥੇ ਉਹ ਮਰਿਆਦਾ ਲਾਗੂ ਹੋਏਗੀ।
ਇਹ
ਤੁਸੀਂ ਸੋਚਦੇ ਹੋ ਸਾਡੇ ਵਿੱਚ ਵੀ ਜਿਹੜੀ ਆ, ਕਿਉਂਕਿ ਅਸੀਂ ਉਸ ਪਾਸੇ ਤੁਰ ਪਏ ਹਾਂ, ਆਪਾਂ ਇਸ ਵਿਸ਼ਾ ਤਾਂ ਚੁਣਿਆ ਕਿ ਸਾਡੇ ਜੇ ਕੋਈ ਐਸਾ ਜੇ ਹੱਲ ਨਿਕਲ ਆਵੇ ਜਾਂ ਜਿਹੜਾ ਸਾਡਾ ਪ੍ਰੋਗਰਾਮ ਦੇਖ ਰਹੇ ਆ ਜੇ ਸੁਹਿਰਦ ਸੱਜਣ, ਸ਼ਾਇਦ ਉਹਨਾਂ ਕੋਲ ਕੋਈ ਐਸਾ ਇਸ ਸਮੱਸਿਆ ਦਾ ਹੱਲ ਹੋਵੇ ਤਾਂ ਕੋਈ ਹੋਰ ਪੰਥ ਦਰਦੀ ਜਿਹੜਾ ਮਹਿਸੂਸ ਕਰਕੇ ਆਵਾਜ਼ ਉਠਾਵੇ, ਕੋਈ ਐਸਾ ਜਿਹੜਾ ਸਮਾਧਾਨ ਲੈ ਕੇ ਆਵੇ ਕਿ ਸ਼ਾਇਦ ਸਾਡੇ ਵੀ ਠੱਲ ਪੈ ਜਾਵੇ, ਕਿ ਸਾਡੇ ਵੀ ਘੱਟੋ ਘੱਟ ਐਸਾ ਸਮਾਂ ਨਾ ਆਵੇ ਕਿ ਸਾਡੇ ਵਿੱਚ ਵੰਡੀਆਂ ਪਾ ਜਾਣ ਕਿ ਜੀ ਇਹ ਉਹਨਾਂ ਦਾ ਗੁਰਦੁਆਰਾ, ਅਸੀਂ ਉੱਥੇ ਨਹੀਂ ਜਾਣਾ।
ਤੁਰ
ਭਾਵੇਂ ਸ਼ੁਰੂਆਤ ਹੋ ਗਈ ਆ ਕਿ ਸਾਡੇ ਵੀ ਜਿਹੜੀਆਂ ਇਹੋ ਜਿਹੀ ਸੋਚ ਆਉਣ ਲੱਗ ਪਈ ਆ, ਪਰ ਅਜੇ ਉਹ ਫਿਰ ਵੀ ਉਨੀ ਜ਼ਿਆਦਾ ਜਿਹੜੀ ਆ ਇਹ ਮਜ਼ਬੂਤ ਨਹੀਂ ਹੋਈ, ਇਹਦੀ ਪਕੜ ਇੰਨੀ ਮਜ਼ਬੂਤ ਨਹੀਂ। ਤੋ ਇਸ ਲਈ ਸ਼ਾਇਦ ਕੋਈ ਐਸਾ ਹੱਲ ਨਿਕਲ ਆਵੇ ਕਿ ਅਸੀਂ ਜੋ ਦੂਜਿਆਂ ਵਿੱਚ ਇਹ ਕਮਜ਼ੋਰੀ ਵੇਖਣ ਨੂੰ ਮਿਲਦੀ ਆ ਤਾਂ ਅਸੀਂ ਸ਼ਾਇਦ ਇਹਦੇ ਤੋਂ ਬਚ ਸਕੀਏ। ਤੋ ਇਸੇ ਗੱਲ ਨੂੰ ਧਿਆਨ ਵਿੱਚ ਰੱਖ ਕੇ ਆਪਾਂ ਜਿਹੜਾ ਇਹ ਵਿਸ਼ਾ ਜਿਹੜਾ ਇਹ ਛੋਹਿਆ ਤਾਂ ਕਿ ਕੋਈ ਇਹਦਾ ਕੋਈ ਹੋਰ ਪੰਥ ਦਰਦੀ ਉੱਠੇ, ਸਿਆਣਾ ਉੱਠੇ, ਕੋਈ ਆਪਣੇ ਕਲਮ ਰਾਹੀਂ, ਜ਼ੁਬਾਨ ਰਾਹੀਂ ਜਿਹੜਾ ਇਸ ਸਮੱਸਿਆ ਦਾ ਕੋਈ ਹੱਲ ਲੱਭੇ ਤਾਂ ਕਿ ਠੱਲ ਪੈ ਜਾਵੇ, ਜਿਹੜੀ ਕਿ ਆਉਣ ਵਾਲੇ ਸਮੇਂ ਜਿਹੜੀ ਪੂਰੀ ਪੂਰੀ ਸੰਭਾਵਨਾ ਲੱਗ ਰਹੀ ਆ ਕਿ ਸਾਡੇ ਵੀ ਜਿਹੜਾ ਇਸ ਤਰ੍ਹਾਂ ਦਾ ਮਾਹੌਲ ਬਣਦਾ ਜਾ ਰਿਹਾ। ਔਰ ਇਹੀ ਕਾਰਨ ਆ ਕਿ ਆਮ ਤੌਰ 'ਤੇ ਅੱਜ ਜਿਹੜਾ ਪ੍ਰਚਾਰਕ ਆ, ਮੰਨ ਲਓ ਹਰ ਪ੍ਰਚਾਰਕ ਜਿਹੜਾ ਭਾਵੇਂ ਕਿੰਨਾ ਵੀ ਵਿਦਵਾਨ ਆ, ਉਹ ਹਰ ਸਟੇਜ 'ਤੇ ਨਹੀਂ ਬੋਲ ਸਕਦਾ। ਜੇ ਮੰਨ ਲਓ ਉੱਥੇ ਕਿਸੇ ਸੰਪਰਦਾ ਦਾ ਜ਼ੋਰ ਆ, ਉੱਥੇ ਜਿਹੜਾ ਆਮ ਬੰਦਾ ਜਿਹੜਾ ਮਿਸ਼ਨਰੀ ਕਾਲਜਾਂ ਤੋਂ ਪੜ੍ਹਿਆ ਆ, ਉਹਨੂੰ ਉੱਥੇ ਟਾਈਮ ਨਹੀਂ ਮਿਲੂਗਾ।
ਹਾਂਜੀ,
ਜੇ ਮਿਲੂਗਾ ਤਾਂ ਉਹਨੂੰ ਜ਼ਲੀਲ ਹੋ ਕੇ ਜਿਹੜਾ ਉੱਥੋਂ ਉਤਰਨਾ ਜਾਣਾ ਪਊਗਾ। ਇਸੇ ਤਰ੍ਹਾਂ ਜਿਹੜੇ ਦੂਜੇ ਜਿਹੜੇ ਆ, ਜੇ ਕੋਈ ਸੰਪਰਦਾਈ ਵਿਦਵਾਨ ਆ ਤਾਂ ਉਹਨੂੰ ਉੱਥੇ ਜਿਹੜਾ ਉਹ ਪਹਿਲ ਨਹੀਂ ਦਿੱਤੀ ਜਾਊਗੀ, ਉਹਨੂੰ ਉੱਥੋਂ ਪਹਿਲੀ ਗੱਲ ਆ ਇਹਦੇ ਨੇੜੇ ਤੇੜੇ ਫਟਕਣ ਨਹੀਂ ਦਿੱਤਾ ਜਾਊਗਾ। ਸਾਡੇ ਵਿੱਚ ਇਹ ਗੱਲ ਆ ਚੁੱਕੀ ਆ ਕਿ ਸਾਡਾ ਪ੍ਰਚਾਰਕ ਵਰਗ ਵੀ ਵੰਡਿਆ ਗਿਆ ਕਿ ਇਹ ਪ੍ਰਚਾਰਕ ਕਿਹੜੇ ਧੜੇ ਦਾ, ਕਿਹੜੀ ਸੰਪਰਦਾ ਦਾ, ਕਿਹੜੇ ਜਥੇਬੰਦੀ ਦਾ, ਇਹ ਕਿੱਥੋਂ ਪੜ੍ਹ ਕੇ ਆਇਆ। ਇਹ ਜਿਹੜਾ ਸਾਡੇ ਵਿੱਚ ਸ਼ੁਰੂ ਹੋ ਗਿਆ ਆ, ਪਰ ਇਹ ਮਜ਼ਬੂਤ ਨਾ ਹੋਵੇ, ਹੋਰ ਨਾ ਫੈਲੇ, ਇਹਦਾ ਕੋਈ ਤੁਸੀਂ ਤੁਹਾਡੇ ਤੁਸੀਂ ਕੀ ਸੋਚਦੇ ਹੋ, ਕੋਈ ਹੈ ਇਹਦਾ ਹੱਲ? ਜੇ ਅਸੀਂ ਜੋ ਗੰਭੀਰਤਾ ਨਾਲ ਸੋਚੀਏ, ਵਿਚਾਰੀਏ, ਕੁਝ ਹੈ, ਚਾਹੇ ਗ੍ਰੰਥੀ ਸਿੰਘ ਆ, ਚਾਹੇ ਪ੍ਰਚਾਰਕ ਆ, ਜਿਹੜੀ ਸਮੱਸਿਆ ਸਾਨੂੰ ਆਉਣ ਲੱਗੀ ਆ, ਜਿਸ ਵਾਰ ਤੁਰ ਪਏ ਆ ਤਾਂ ਆਪਾਂ ਠੱਲ ਪਾ ਸਕੀਏ ਜਾਂ ਪੈ ਸਕੇ?
ਉਹਦੇ 'ਚ ਮੇਰਾ ਖਿਆਲ ਹੈ ਜੇ ਸਚਿਆਰ ਵਾਲੀ ਗੱਲ ਮੈਂ ਸੋਚਾਂਗਾ, ਜੇ ਪ੍ਰਬੰਧਕ ਸੂਝਵਾਨ ਹੋਣ, ਕਿਸੇ ਭਾਈ ਜੇ ਰਹਿਤ ਮਰਿਆਦਾ ਨੂੰ ਜਾਂ ਕੇਂਦਰੀ ਸਥਾਨ ਨੂੰ ਉਹਨੂੰ ਆਧਾਰ ਮੰਨ ਲੈਣ, ਫਿਰ ਵਿਦਵਾਨ ਗ੍ਰੰਥੀ ਸਾਹਿਬਾਨ ਹੋਣ, ਉਹ ਉਹ ਤੇ ਉੱਪਰ ਠੋਸਣ ਨਾ।
ਹੂੰ
ਜੇ ਕੋਈ ਉਹਨਾਂ ਨੂੰ ਕੋਈ ਕਲੈਰਿਟੀ ਚਾਹੀਦੀ ਹੈ ਕੋਈ ਕਿਸੇ ਗੁਰਮਤਿ ਦੇ ਖੇਤਰ ਵਿੱਚ, ਤਾਂ ਘੱਟੋ ਘੱਟ ਉਹ ਗ੍ਰੰਥੀ ਸਿੰਘ ਕੋਲ ਜਾਣ, ਪੁੱਛਣ ਵੀ ਉਹ ਵਿਦਵਾਨ ਆ, ਅਸੀਂ ਉਹ 'ਤੇ ਠੋਸੀਏ ਨਾ। ਕਈ ਵਾਰੀ ਇਹ ਵੀ ਹੁੰਦਾ ਕਈ ਇਲਾਕੇ ਵਿੱਚ ਜਿਵੇਂ ਮਲੇਸ਼ੀਆ, ਇੰਡੋਨੇਸ਼ੀਆ ਮੈਂ ਜਾ ਕੇ ਦੇਖਿਆ, ਉੱਥੇ ਗੁਰਦੁਆਰੇ ਵੱਖਰੇ ਨੇ, ਮਝੈਲਾਂ ਦੇ ਗੁਰਦੁਆਰੇ ਵੱਖਰੇ ਨੇ, ਮਲਵਈਆਂ ਦੇ ਵੱਖਰੇ ਨੇ, ਕਿਉਂਕਿ ਦੋਨੇ ਇਲਾਕਿਆਂ ਦੇ ਬੰਦੇ ਉੱਥੇ ਜ਼ਿਆਦਾ ਗਏ ਸਨ।
ਹੂੰ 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 ਹੂੰ
ਅਤੇ ਇੱਥੇ ਵੀ ਚੱਲਦਾ ਸੀ, ਇੱਥੇ ਵੀ ਥੋੜ੍ਹਾ ਥੋੜ੍ਹਾ ਪਹਿਲਾਂ ਸੀ, ਗੱਲ ਉਹ ਅਲੋਪ ਹੋ ਗਈ ਜਾਂ ਕੋਈ ਰਿਸ਼ਤੇਦਾਰੀਆਂ ਆਪੋ ਵਿੱਚ ਆ ਗਈਆਂ। ਜੇ ਅਸੀਂ ਸੌੜੀ ਸੋਚ ਰੱਖਾਂਗੇ, ਜੇ ਸਚਿਆਰ ਨਹੀਂ ਹੋਊ ਸਾਡੇ ਮਨ, ਜੇ ਸਾਡੇ ਮਨ 'ਚ ਕੌਮ ਪ੍ਰਸਤੀ ਨਹੀਂ ਆਊਗੀ, ਪੰਥ ਪ੍ਰਸਤੀ ਪਿਆਰ ਨਹੀਂ ਆਊਗਾ, ਫਿਰ ਸਾਡੇ 'ਚ ਇਹ ਜਿਹੜੀਆਂ ਭੈੜੀਆਂ ਸੋਚ ਆ, ਜੇ ਭੈੜੀ ਸੋਚ ਸਾਡੇ ਅੰਦਰੋਂ ਨਿਕਲ ਜਾਵੇ, ਜਿਵੇਂ ਗ੍ਰੰਥੀ ਵਿਦਵਾਨ ਹੋਵੇ ਅਤੇ ਪ੍ਰਬੰਧਕਾਂ ਨੂੰ ਚਾਹੀਦਾ ਵੀ ਉਹਨਾਂ ਦੀ ਵਿਦਵਤਾ ਦਾ ਲਾਹਾ ਲੈਣ, ਜੋ ਸਜੈਸਟ ਕਰਨ ਵੀ ਆਹ ਗੁਰਮਤਿ ਦੀ ਮਰਯਾਦਾ ਵਾ, ਗੁਰਮਤਿ 'ਚ ਗੁਰਬਾਣੀ ਆਹ ਕਹਿੰਦੀ ਆ, ਉਹਦੀ ਵਿਆਖਿਆ ਠੀਕ ਹੋਵੇ ਤਾਂ ਉਹ ਲੋਕਾਂ ਤਾਈਂ ਤਦ ਹੀ ਪਹੁੰਚ ਸਕਦੀ ਆ। ਗ੍ਰੰਥੀ ਸਿੰਘ ਇਹ ਨਾ ਹੋਵੇ ਵੀ ਮੈਂ ਇੱਥੇ ਜਿਹੜੀ ਮਰਯਾਦਾ ਜਾਂ ਕੋਈ ਕਹਾ ਤਹਾ ਕਹਾਣੀਆਂ ਜ਼ਿਆਦੇ ਸੁਣਾ ਕੇ ਵੀ ਸੰਗਤਾਂ ਨੂੰ ਖੁਸ਼ ਕਰਾਂ ਜਾਂ ਕਮੇਟੀ ਨੂੰ ਖੁਸ਼ ਕਰਾਂ। ਉਹਦੇ ਅੰਦਰ ਦ੍ਰਿੜਤਾ ਹੋਵੇ ਪੱਕੀ ਵਿਦਵਤਾ ਦੀ, ਉਹ ਗੁਰਮਤਿ ਦੀ।
ਹੂੰ
ਜੇ ਅਸੀਂ ਇਹ ਕੱਲ੍ਹ ਨੂੰ ਵੀ ਕੋਈ ਮਾੜੀ ਮੋਟੀ ਆਵੇ ਤਾਂ ਉਹਨਾਂ ਨਾਲ ਵਿਚਾਰ ਚਰਚਾ ਕਰ ਸਕਦੇ ਹਾਂ। ਇਹ ਨਾ ਹੋਵੇ ਵੀ ਅਸੀਂ ਹੁਕਮ ਕੀਤਾ, ਜੇ ਕਿਸੇ ਗ੍ਰੰਥੀ ਸਿੰਘ ਨੇ ਸੰਗਰਾਂਦ ਨੂੰ ਪਵਿੱਤਰ ਨਹੀਂ ਕਿਹਾ ਅਤੇ ਉਹਨੂੰ ਕਹੇ ਜੀ ਨਹੀਂ ਸਾਡੇ ਫਿੱਟ ਨਹੀਂ।
ਹੂੰ
ਮੈਂ ਤਾਂ ਇਹ ਵੀ ਮੈਂ ਹੈਰਾਨ ਸੀ, ਇੱਕ ਵਾਰੀ ਮੈਂ ਸੰਪਾਦਕੀ ਲਿਖਿਆ ਅਤੇ ਪ੍ਰਧਾਨ ਕਹਿ ਰਿਹਾ ਗੁਰਦੁਆਰਾ ਸਾਹਿਬ ਦੇ, ਕਹਿੰਦੇ ਪੂਰਨ ਸਿੰਘ ਬਾਕੀ ਤੇਰੀਆਂ ਗੱਲਾਂ ਸਾਰੀਆਂ ਠੀਕ ਆ, ਪਰ ਗ੍ਰੰਥੀ ਨਹੀਂ ਪੜ੍ਹਿਆ ਲਿਖਿਆ ਚਾਹੀਦਾ।
ਹੂੰ ਹੂੰ ਹੂੰ
ਹੁਣ ਉਹੀ ਗੱਲ ਪ੍ਰਬੰਧਕਾਂ ਦੇ ਅੱਗੇ, ਜੇ ਪ੍ਰਬੰਧਕ ਇਹ ਸੋਚਦੇ ਨੇ ਵੀ ਗ੍ਰੰਥੀ ਪੜ੍ਹਿਆ ਲਿਖਿਆ ਨਹੀਂ ਚਾਹੀਦਾ, ਮੈਂ ਤਾਂ ਕਹਿੰਦਾ ਅੱਜ ਦੇ ਯੁੱਗ ਦੇ ਅਨੁਸਾਰ ਜਿੱਥੇ ਲੈਂਗੁਏਜ ਦੇ ਮਾਹਰ ਹੋਵੇ, ਬਾਇਲਿੰਗੁਅਲ ਹੋਵੇ, ਪੀ ਐਚ ਡੀ ਹੋਵੇ ਗੁਰਮਤਿ ਦਾ, ਉਹ ਤਾਂ ਹੀ ਬੱਚਿਆਂ ਦੇ ਪ੍ਰਭਾਵ ਪੈ ਸਕਦਾ ਨਾ।
ਹੂੰ ਹੂੰ
ਹੁਣ ਜੇ ਅਸੀਂ ਕਹੀਏ ਗ੍ਰੰਥੀ ਨੂੰ, ਜੇ ਸਵਾਲ ਬੱਚੇ ਪੁੱਛਣ ਨਹੀਂ ਦੇ ਸਕਦੇ ਕਿ ਡਰਦੇ ਗ੍ਰੰਥੀ ਜਿਵੇਂ ਮਾਸ ਬਾਰੇ ਚਰਚਾ ਕੋਈ ਛੇੜ ਲਵੇ, ਉਹ ਲੋਕਾਂ ਦਾ ਵੀ ਹੁੰਦਾ, ਲੋਕਾਂ ਨੇ ਫਸਾਉਣਾ ਹੀ ਹੁੰਦਾ ਕਿਸੇ ਨੂੰ, ਵੀ ਇਹ ਨਹੀਂ ਵੀ ਡਾਕਟਰ ਨੂੰ ਪੁੱਛ ਲਓ, ਡਾਈਟੀਸ਼ਨ ਨੂੰ ਪੁੱਛ ਲਓ ਜੇ ਖਾ ਖੁਰਾਕ ਪਿੱਛੇ, ਉਹ ਤੁਸੀਂ ਉਹਦੀ ਵਿਅਕਤੀਗਤ ਲਾਈਫ ਹੈ ਉਹਦੇ ਵਿੱਚ ਜਾਣ ਦੀ ਕੋਸ਼ਿਸ਼ ਕਰਨਗੇ।
ਹੂੰ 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 ਹੂੰ
ਗੁਰਮਤਿ ਦਾ ਜਦ ਇਹ ਆ, ਜੇ ਵਿਦਵਾਨ ਦ੍ਰਿੜ ਸੋਚ ਵਾਲਾ ਗ੍ਰੰਥੀ ਆ ਅਤੇ ਪ੍ਰਬੰਧਕ ਦ੍ਰਿੜ ਸੋਚ ਵਾਲੇ ਆ, ਇਲਾਕਾਬਾਜ਼ੀ ਨਹੀਂ ਕੋਈ ਇਹਨਾਂ 'ਚ, ਅਤੇ ਤਾਂ ਅਸੀਂ ਇਹ ਗੱਲ ਹੱਲ ਹੋ ਸਕਦਾ। ਪਹਿਲਾਂ ਤਾਂ ਸਾਡੀ ਉਹਦੀ ਨਿਯੁਕਤੀ ਵਿਦਵਾਨ ਗ੍ਰੰਥੀ ਦੀ, ਅਤੇ ਫਿਰ ਉਹਦੀ ਜਿਹੜੀਆਂ ਸਹੂਲਤਾਂ ਗ੍ਰੰਥੀ ਦੀਆਂ ਵੀ ਲੋੜੀਂਦਾ ਮੈਡੀਕਲ ਸਿਸਟਮ ਉਹਨੂੰ ਕੀ ਚਾਹੀਦਾ, ਉਹਦੇ ਪਰਿਵਾਰ ਦਾ ਧਿਆਨ ਰੱਖਿਆ ਜਾਵੇ। ਕੱਲ੍ਹ ਨੂੰ ਇਹ ਨਾ ਵੀ ਜੇ ਕੋਈ ਕੱਲ੍ਹ ਨੂੰ ਬਿਮਾਰ ਹੋ ਜਾਵੇ, ਲੋਕਾਂ ਕੋਲੋਂ ਪੈਸੇ ਇਕੱਠੇ ਕਰਦੇ ਰਹੀਏ।
ਹੂੰ ਹੂੰ
ਇਹ ਹੋਇਆ ਇੱਥੇ ਪ੍ਰਚਕਾਰ ਪ੍ਰਚਕਾਰ ਹੋਇਆ।
ਹੂੰ ਨਹੀਂ, ਕਿਆ ਕਿਆ ਬਹੁਤ ਇਹਦੀਆਂ ਬਹੁਤ ਬਹੁਤ ਉਦਾਹਰਨਾਂ ਸਭ ਕੁਝ ਹੋ ਰਿਹਾ ਹੋ ਰਿਹਾ।
ਹਾਂਜੀ ਹਾਂਜੀ
ਜਦ ਫਿਰ ਅਸੀਂ ਉਸ ਵੱਲ ਆਈਏ ਕਿ ਜਿਹੜਾ ਜਦੋਂ ਵਿਦਵਤਾ 'ਤੇ ਗੱਲ ਆਉਂਦੀ ਆ, ਫਿਰ ਜਿਹੜੀ ਪ੍ਰੋਬਲਮ ਸਾਡੇ ਸਾਹਮਣੇ ਆ ਰਹੀ ਆ ਕਿ ਵਿਦਵਤਾ ਦਾ ਜਿਹੜਾ ਆਧਾਰ ਆ, ਜੋ ਮਾਪਦੰਡ ਆ, ਉਹ ਜਿਹੜੇ ਜਿਹੜਾ ਕੋਈ ਸੰਪਰਦਾਈ ਆ ਜਾਂ ਡੇਰੇ ਨਾਲ ਸੰਬੰਧਿਤ ਆ, ਉਹਨਾਂ ਦਾ ਵੱਖਰਾ ਮਾਪਦੰਡ ਆ, ਜਿਹੜਾ ਦੂਸਰਾ ਵਰਗ ਆ ਉਹਦਾ ਵੱਖਰਾ ਮਾਪਦੰਡ ਆ।
ਹਾਂਜੀ
ਸਮੱਸਿਆ ਫਿਰ ਉੱਥੇ ਬਣ ਜਾਂਦੀ ਆ ਕਿ ਵਿਦਵਾਨ ਜਿਹੜਾ ਉਹ ਕੌਣ ਆ।
ਫਿਰ ਗ੍ਰੰਥੀ ਸਿੰਘ ਮੰਨ ਲਓ ਜੇ ਕਿਤੇ ਡੇਰੇ ਨਾਲ ਸੰਬੰਧਿਤ ਆ ਤਾਂ ਸੁਭਾਵਿਕ ਆ ਕਿ ਉਹਨੂੰ ਪੁੱਛਿਆ ਜਾਊਗਾ ਤਾਂ ਉਹਨੇ ਉਹੀ ਦੱਸਣਾ ਜੋ ਉਹਨੂੰ ਸਮਝ ਆ। ਤੇ ਇਸ ਲਈ ਜੀ ਤੁਸੀਂ ਵਧੀਆ ਖੈਰ ਇੱਕ ਨੁਕਤਾ ਉਠਾਇਆ ਕਿ ਜੇਕਰ ਸਾਰੇ ਇੱਕ ਪੰਥਕ ਸੋਚ ਦੇ ਮਾਲਕ ਹੋਣ, ਭਾਵੇਂ ਉਹਨਾਂ ਦੇ ਨਿੱਜੀ ਵਿਚਾਰ ਕੁਝ ਵੀ ਹੋਵੇ, ਪਰ ਜੇਕਰ ਅਸੀਂ ਏਕਾ ਕਰਨੀ ਰੱਖਣ ਲਈ ਜੇਕਰ ਅਸੀਂ ਇੱਕ ਧੁਰਾ ਮੰਨ ਕੇ ਤੁਰੀਏ ਤਾਂ ਘੱਟੋ ਘੱਟ ਉਹਨੂੰ ਆਧਾਰ ਬਣਾਇਆ ਜਾਵੇ ਵੀ ਜੇਕਰ ਇਹੋ ਜਿਹਾ ਮਸਲਾ ਕੋਈ ਜਿਹੜਾ ਪੰਥ ਨਾਲ ਜੁੜਿਆ ਆ, ਸੰਗਤਾਂ ਨਾਲ ਜੁੜਿਆ ਮਸਲਾ ਜਿਹੜਾ, ਉਹ ਉਹਨੂੰ ਹੀ ਆਧਾਰ ਮਾਪਦੰਡ ਬਣਾ ਕੇ ਉਹਨੂੰ ਹੱਲ ਕੀਤਾ ਜਾਵੇ ਤਾਂ ਠੀਕ ਰਹੂਗਾ, ਫਿਰ ਤਾਂ ਠੀਕ ਆ।
ਹਾਂਜੀ,
ਪਰ ਜੇਕਰ ਅਸੀਂ ਜਿਹੜਾ ਉਹ ਉਹਨੂੰ ਇੱਕ ਪਾਸੇ ਰੱਖ ਲੈਂਦੇ ਹਾਂ ਕਿ ਸਮਝਿਆ ਨਹੀਂ ਕਿ ਜੋ ਜੋ ਸਾਡੀ ਸੋਚ ਆ, ਸਾਡੇ ਡੇਰੇ ਦੀ ਆ, ਸੰਪਰਦਾ ਦੀ ਆ, ਸਾਡੇ ਜਥੇਬੰਦੀ ਦੀ ਆ, ਇਹੀ ਜਿਹੜੀ ਆ ਇਹ ਉੱਤਮ ਸੋਚ ਆ, ਇਹੀ ਗੁਰਮਤਿ ਆ, ਤਾਂ ਫਿਰ ਸਮੱਸਿਆ ਜਿਹੜੀ ਉਹ ਫਿਰ ਉੱਥੇ ਦੀ ਉੱਥੇ ਖੜ੍ਹੀ ਰਹਿ ਜਾਂਦੀ ਆ। ਤਾਂ ਤੁਸੀਂ ਇਹਦੇ ਬਾਰੇ ਜਿਹੜੀ ਆ ਕੀ ਸੋਚਦੇ ਹੋ, ਕੀ ਮਹਿਸੂਸ ਕਰਦੇ ਹੋ ਕਿ ਇਹਦੇ ਬਾਰੇ ਕੀ ਜਿਹੜੀ ਗੰਭੀਰਤਾ ਨਾਲ ਸੋਚਿਆ ਜਾ ਸਕਦਾ ਜਾਂ ਵਿਚਾਰਿਆ ਜਾ ਸਕਦਾ?
ਇਹ ਪਹਿਲੀ ਗੱਲ ਤਾਂ ਸਾਡੀ ਬਹੁਤ ਵੱਡੀ ਸਮੱਸਿਆ ਜਿਹੜੀ ਸਾਡੇ ਰੋਲ ਮਾਡਲ ਨਹੀਂ ਸਾਡੀ ਕੇਂਦਰੀ ਸਥਾਨ ਤੋਂ ਉਹ ਰੋਲ ਮਾਡਲ ਹੋਵੇ।
ਹੂੰ ਹੂੰ ਹੂੰ
ਜਿਵੇਂ ਪਿੱਛੇ ਕਈ ਸਾਡੇ ਗਰੁੱਪ ਬਣ ਗਏ, ਪਹਿਲਾਂ ਨਹੀਂ ਸੀ ਭਾਵੇਂ ਵੰਡੀਆਂ, ਜੇ ਹੁਕਮਨਾਮਾ ਆਇਆ, ਲੰਗਰ ਹੁਕਮਨਾਮਾ ਆਇਆ, ਕਈ ਇਹੋ ਜਿਹੀਆਂ ਸਿਚੁਏਸ਼ਨ ਕ੍ਰੀਏਟ ਹੋ ਗਈਆਂ ਜਾਂ ਇਸ ਜਿਹੀ ਸਥਿਤੀਆਂ ਬਣਾ ਦਿੱਤੀਆਂ ਗਈਆਂ ਅਤੇ ਉਹ ਲੋਕਾਂ ਨੂੰ ਜਿਹੜੇ ਪ੍ਰਚਾਰਕ ਸੀ ਉਹਨਾਂ ਦਾ ਦੂਜੇ ਗੁਰਦੁਆਰੇ ਨੇ ਬੰਦ ਕਰਤਾ, ਜੇ ਕੋਈ ਕੁਰਸੀ 'ਤੇ ਬਹਿ ਕੇ ਖਾਂਦਾ ਉੱਥੇ ਬੰਦ ਕਰ ਦਿੱਤਾ।
ਹੂੰ ਹੂੰ
ਉਹ ਸਥਿਤੀਆਂ ਸਾਡੇ ਲਈ ਬੜੀਆਂ ਭਵਿੱਖ ਵਿੱਚ ਖਤਰਨਾਕ ਹੋ ਸਕਦੀਆਂ। ਪਹਿਲੀ ਗੱਲ ਤਾਂ ਉਹੀ ਹੈ ਵੀ ਪੰਥਕ ਮਰਜ਼ਾਦਾ, ਰਹਿਤ ਮਰਜ਼ਾਦਾ ਜੇ ਅਸੀਂ ਪ੍ਰਚਾਰ ਕਰੀਏ, ਉਹਦਾ ਹੀ ਪ੍ਰਚਾਰ ਹੋਵੇ, ਉਹਨੂੰ ਆਧਾਰ ਮੰਨ ਲਈਏ ਅਤੇ ਫਿਰ ਸਾਡਾ ਹੱਲ ਹੋ ਸਕਦਾ। ਅਤੇ ਜਾਂ ਕੋਈ ਮਾੜੀ ਰਹਿਤ ਮਰਜ਼ਾਦਾ ਵਿੱਚ ਜੇ ਸਾਨੂੰ ਅੱਜ ਲੱਗਦਾ ਵੀ ਕੁਝ ਵਾਰਤਿਕ ਵਿੱਚ ਕੁਝ ਗੱਲਾਂ 'ਚ ਕੁਝ ਸਪਸ਼ਟਤਾ ਦੀ ਲੋੜ ਆ, ਉਹ ਬਹਿ ਕੇ ਹੱਲ ਕੀਤੀਆਂ ਜਾ ਸਕਦੀਆਂ ਨੇ। ਅਤੇ ਘੱਟੋ ਘੱਟ ਜਿਹੜੇ ਉਹਦੀ ਪਰਸਨੈਲਿਟੀ ਹੈ ਵਿਦਵਾਨ ਦੀ, ਗ੍ਰੰਥੀ ਦੀ, ਉਹ ਸਾਡੇ ਬੱਚਿਆਂ ਦੇ ਬੱਚੇ ਜੇ ਸਵਾਲ ਪੁੱਛਣ, ਇਹ ਜਿਵੇਂ ਤੁਸੀਂ ਗੱਲ ਕਹੀ ਹੈ ਵੀ ਇੱਕ ਵਾਰ ਉਹਨਾਂ ਨੂੰ ਮੌਕਾ ਵੀ ਨਹੀਂ ਦਿੱਤਾ ਜਾਂਦਾ।
ਹੂੰ
ਮੈਨੂੰ ਯਾਦ ਆ ਕਿ ਦੋ ਵਾਰੀ ਸੰਡੇ ਸਕੂਲ ਲੱਗਦੇ ਸੀ ਕਿਸੇ ਗੁਰਦੁਆਰਾ ਸਾਹਿਬ 'ਚ, ਅਤੇ ਮੈਂ ਤਾਂ ਸਿੱਧੀਆਂ ਸਿੰਪਲ ਗੱਲਾਂ ਕੀਤੀਆਂ, ਕੋਈ ਕੰਟਰੋਵਰਸੀ ਕੋਈ ਗੱਲ ਵੀ ਨਹੀਂ ਕੀਤੀ।
ਹੂੰ ਹੂੰ
ਉਹ ਦੂਜੀ ਤੀਜੀ ਵਾਰ ਨਹੀਂ ਮੈਨੂੰ ਸੱਦਿਆ। ਬੜਾ ਸੋਹਣਾ ਤਰੀਕਾ ਜੇ ਅਸੀਂ ਬੱਚਿਆਂ ਦੀ ਵੱਖਰੀ ਕਲਾਸ ਲਾਈ ਜਾਵੇ ਗੁਰਦੁਆਰਿਆਂ 'ਚ, ਮੈਂ ਤਾਂ ਕਹਿੰਦਾ ਜੇ ਛੋਟੇ ਛੋਟੇ ਹਾਲ ਬਣ ਜਾਣ ਉੱਥੇ ਬੱਚੇ ਅਟਰੈਕਟ ਕੀਤੇ ਜਾ ਸਕਦੇ ਆ।
ਹੂੰ
ਪਰ ਇਹ ਅਸੀਂ ਯਤਨ ਵੀ ਕੀਤਾ ਸੀ ਛਿਆਸੀ ਸਤਾਸੀ 'ਚ, ਇਹ ਸੰਭਵ ਨਹੀਂ ਹੋ ਸਕਿਆ।
ਹੂੰ ਹੂੰ
ਇੱਥੇ ਪ੍ਰਬੰਧਕਾਂ ਦੀ ਗੱਲ ਆਉਂਦੀ ਹੈ। ਉਹੀ ਗੱਲ, ਜੇ ਕੌਮ ਪ੍ਰਸਤੀ ਤੁਹਾਡੇ 'ਚ ਪਿਆਰ ਹੋਵੇ, ਸਿੱਖੀ ਨਾਲ ਪਿਆਰ ਹੋਵੇ, ਤੁਹਾਡੇ ਮਨ 'ਚ ਇਹ ਧਾਰਨਾ ਬਣੀ ਹੋਵੇ ਕਿ ਗੁਰੂ ਗ੍ਰੰਥ ਸਾਹਿਬ ਦਾ ਵੱਧ ਤੋਂ ਵੱਧ ਅਸੀਂ ਪ੍ਰਚਾਰ ਕਰੀਏ, ਆਪਣੇ ਤੋਂ ਉੱਠ ਕੇ, ਨਿੱਜ ਨਿੱਜ ਤੋਂ ਉੱਠ ਕੇ ਸਮਾਜ ਦੇ ਭਲੇ ਲਈ ਸੋਚੀਏ, ਫਿਰ ਇਹ ਗੱਲਾਂ ਸੰਭਵ ਹੋ ਸਕਦੀਆਂ ਨੇ।
ਹੂੰ ਹੂੰ ਦੇਖੋ, ਤੁਸੀਂ ਜਿਹੜਾ ਇੱਕ ਜਿਸ ਤਰ੍ਹਾਂ ਪਹਿਲੂ ਵੱਲ ਧਿਆਨ ਦਵਾਇਆ ਕਿ ਇਲਾਕਾ ਪ੍ਰਸਤੀ ਜਿਹੜੀ ਸੀ ਉਹ ਸ਼ੁਰੂ ਰਹੀ ਆ, ਪਰ ਜਿਹੜਾ ਸਮੱਸਿਆ ਜਿਹੜੀ ਆ ਭਾਵੇਂ ਇਲਾਕਾ ਪ੍ਰਸਤੀ ਕਾਫੀ ਘਟੀ ਆ, ਪਰ ਇਹਦੀ ਥਾਂ ਹੋਰ ਬਹੁਤ ਸਾਰੀਆਂ ਸਮੱਸਿਆ ਆ ਖੜੀਆਂ ਹੋਈਆਂ।
ਹਾਂਜੀ ਹਾਂਜੀ
ਉੱਥੇ ਮਰਿਆਦਾ ਦੀ ਗੱਲ ਆ ਗਈ ਆ, ਜਾਂ ਖਾਸ ਤੌਰ 'ਤੇ ਬੀਸੀ ਵਿੱਚ ਲੰਗਰ ਛਕਣ ਦੀ ਗੱਲ ਸੀਗੀ, ਸੋ ਮਰਿਆਦਾ ਨੂੰ ਲੈ ਕੇ, ਗੁਰੂ ਗ੍ਰੰਥ ਸਾਹਿਬ ਦੇ ਮਾਣ ਸਨਮਾਨ ਨੂੰ ਲੈ ਕੇ।
ਹਾਂ ਹਾਂਜੀ
ਫਿਰ ਦੇਖੋ ਜਦ ਪੰਥਕ ਤੌਰ 'ਤੇ ਜੇ ਅਸੀਂ ਗੱਲ ਕਰੀਏ, ਜਿੱਦਾਂ ਤੁਸੀਂ ਬੜਾ ਵਧੀਆ ਇੱਕ ਜਿਹੜਾ ਸੁਝਾਅ ਦਿੱਤਾ ਕਿ ਭਾਵੇਂ ਰਹਿਤ ਮਰਿਆਦਾ ਬਹੁਤ ਸਾਰੀਆਂ ਗੱਲਾਂ ਹੈਗੀਆਂ ਜਿਹੜੇ ਕਿ ਵਿਚਾਰਨਯੋਗ ਆ, ਅੱਜ ਸਮੇਂ ਨਾਲ ਸਾਨੂੰ ਉਹਨਾਂ 'ਤੇ ਫਿਰ ਵਿਚਾਰ ਕਰਨ ਦੀ ਲੋੜ ਆ, ਉਹਨਾਂ ਵੀ ਕੋਈ ਹੋਰ ਨਿਖਾਰ ਲਿਆਉਣ ਦੀ ਲੋੜ ਆ, ਪਰ ਜਿੰਨਾ ਚਿਰ ਅਸੀਂ ਸਿਰ ਜੋੜ ਕੇ ਨਹੀਂ ਬੈਠਦੇ ਜੇ ਉਹ ਵੀ ਸੰਭਵ ਜਿਹੜਾ ਉਹ ਸਾਨੂੰ ਨਜ਼ਰ ਨਹੀਂ ਆਉਂਦਾ, ਕੋਈ ਸੰਭਾਵਨਾ ਨਜ਼ਰ ਨਹੀਂ ਆਉਂਦੀ। ਜੇ ਗੁਰੂ ਗ੍ਰੰਥ ਜੇ ਫਿਲਹਾਲ ਅਸੀਂ ਉਹਦੀ ਗੱਲ ਹੀ ਕਰੀਏ ਤਾਂ ਉਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਮਾਣ ਸਨਮਾਨ ਅਸੀਂ ਕਿਵੇਂ ਕਰਨਾ ਉਹ ਸਪਸ਼ਟ ਹਦਾਇਤ ਕੀਤੀ ਹੋਈ ਆ।
ਹਾਂਜੀ
ਪਰ ਹੁਣ ਅਸੀਂ ਦੇਖਿਆ ਜਾ ਰਿਹਾ, ਮੰਨ ਲਓ ਤੁਸੀਂ ਜੋ ਸੋਚਦੇ ਹੋ ਵੀ ਗੁਰੂ ਗ੍ਰੰਥ ਸਾਹਿਬ ਦਾ ਇਸ ਤਰ੍ਹਾਂ ਨਾਲ ਅਸੀਂ ਸਨਮਾਨ ਕਰਨਾ, ਤੁਸੀਂ ਆਪਣਾ ਵੱਖਰਾ ਮਾਪਦੰਡ ਬਣਾ ਲਿਆ, ਮੈਂ ਵੱਖਰਾ ਬਣਾ ਲਿਆ, ਤੀਜੇ ਨੇ ਵੱਖਰਾ ਬਣਾ ਲਿਆ, ਅਤੇ ਇਹ ਸਮੱਸਿਆ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਆ।
ਹਾਂਜੀ।
ਔਰ ਫਿਰ ਮੈਂ ਆਪਣੇ ਤੱਕ ਸੀਮਿਤ ਨਹੀਂ ਰਿਹਾ ਆ, ਮੈਂ ਚਾਹੁੰਦਾ ਕਿ ਜਿਸ ਤਰ੍ਹਾਂ ਨਾਲ ਮੈਂ ਸਤਿਕਾਰ ਕਰ ਰਿਹਾ ਤੁਹਾਨੂੰ ਵੀ ਉਸੇ ਤਰ੍ਹਾਂ ਸਤਿਕਾਰ ਕਰਨਾ ਪਊ, ਤਾਂ ਹੀ ਉਹ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਆ। ਇਹ ਜਿਹੜਾ ਇਹੋ ਜਿਹੀਆਂ ਜਿਹੜੀਆਂ ਸਮੱਸਿਆ ਆ ਰਹੀਆਂ ਦਿਨ ਪ੍ਰਤੀ ਦਿਨ ਵੱਧਦੀਆਂ ਜਾ ਰਹੀਆਂ, ਤੁਸੀਂ ਕੀ ਮਹਿਸੂਸ ਕਰਦੇ ਹੋ, ਕੋਈ ਹੈ ਸੰਭਾਵਨਾ ਕਿ ਭਵਿੱਖ ਵਿੱਚ ਕੋਈ ਠੱਲ ਪੈ ਜਾਊਗੀ?
ਦੇਖੋ, ਇਹ ਪਹਿਲਾਂ ਸਾਡੇ ਮਾਪਦੰਡ ਥੋੜ੍ਹੇ ਜਿਹੇ ਸਥਾਪਿਤ ਸੀ, ਜਿਵੇਂ ਅਸੀਂ ਉੱਥੇ ਇੰਡੀਆ ਤੋਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲੈ ਕੇ ਆਉਣਾ ਸੀ, ਜਿਵੇਂ ਕਿ ਉਹ 'ਚ ਲੌਜਿਕ ਨਹੀਂ ਹੈ ਵੀ ਪੰਜ ਪਿਆਰੇ ਆਉਣ ਲੈ ਕੇ ਜਾਣ, ਬੀੜ ਸੰਭਵ ਨਹੀਂ ਹੋ ਸਕਦਾ।
ਹੂੰ ਹੂੰ ਹੂੰ
ਜਿਵੇਂ ਅਫਰੀਕਾ 'ਚ ਹੋਰ ਕੰਟਰੀਆਂ 'ਚ ਕਿਵੇਂ ਜਾਇਆ ਜਾ ਸਕਦਾ।
ਹੂੰ
ਇਹ ਗੱਲਾਂ ਨੂੰ ਸਾਨੂੰ ਥੋੜ੍ਹਾ ਉੱਪਰ ਉੱਠਣਾ ਪਵੇਗਾ, ਸਾਨੂੰ ਸੋਚਣਾ ਪਵੇਗਾ ਵੀ ਸਮੇਂ ਦੀ ਲੋੜ ਕੀ ਆ, ਕਿਵੇਂ ਸੰਭਵ ਆ।
ਹੂੰ
ਅੱਜ ਅਸੀਂ ਫੋਨਾਂ ਦੇ ਵਿੱਚ ਸਾਰੇ ਗੁਰੂ ਗ੍ਰੰਥ ਸਾਹਿਬ ਹੈਗੇ ਸਾਡੇ।
ਹੂੰ ਹੂੰ
ਸਤਿਕਾਰ ਸਤਿਕਾਰ ਤਾਂ ਗੁਰੂ ਸਾਹਿਬ ਦੀ ਗੱਲ ਮੰਨਣ ਤੱਕ ਵੀ ਹੈ। ਇਹ ਨਾ ਹੋਵੇ ਸਤ ਬਾਹਰੀ ਸਤਿਕਾਰ ਤਾਂ ਅਸੀਂ ਬਹੁਤ ਜ਼ਿਆਦਾ ਕਰਦੇ ਹਾਂ, ਬਾਹਰੀ ਸਤਿਕਾਰ ਨਾਲ ਸਾਡਾ ਇਹ ਭਵਿੱਖ ਉਜਲਾ ਨਹੀਂ ਹੋ ਸਕਦਾ। ਸਾਨੂੰ ਹਾਂ
ਆ ਨਹੀਂ, ਇਹ ਗੱਲ ਤੁਹਾਡੀ ਬਿਲਕੁਲ ਠੀਕ ਆ ਕਿ ਭਾਵੇਂ ਜਿਹੜਾ ਮੁੱਖ ਸਤਿਕਾਰ ਆ ਉਹ ਗੁਰਬਾਣੀ ਨੂੰ ਪੜ੍ਹ ਸੁਣ ਸਮਝ ਕੇ ਉਹਦੇ ਅਨੁਸਾਰ ਆਪਣਾ ਆਚਰਣ ਬਣਾਉਣਾ ਹੀ ਆ। ਪਰ ਜੇ ਕਹੀਂ ਬਾਹਰਲੇ ਸਤਿਕਾਰ ਦੀ ਆਪਾਂ ਫਿਲਹਾਲ ਗੱਲ ਕਰ ਰਹੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਨੂੰ ਜਿਹੜਾ ਉਹ ਭਾਵੇਂ ਇੱਕ ਥਾਂ ਦੂਜੀ ਥਾਂ ਲਿਜਾਣ ਦੀ ਗੱਲ ਆ, ਚਾਹੇ ਪ੍ਰਕਾਸ਼ ਦੀ ਗੱਲ ਆ, ਸੰਤੋਖਣ ਦੀ ਗੱਲ ਆ, ਜਿਹੜੇ ਇਹਦੇ ਨਾਲ ਜੁੜੇ ਹੋਏ ਜਿਹੜੇ ਪਹਿਲੂ ਆ, ਜਿਹੜੇ ਬਾਹਰਲੇ ਪੱਖ ਆ ਗੁਰੂ ਗ੍ਰੰਥ ਸਤਿਕਾਰ ਦੇ, ਇਹਨੂੰ ਲੈ ਕੇ ਜਿਹੜਾ ਅਸੀਂ ਦੇਖ ਰਹੇ ਹਾਂ ਕਿ ਜਿਸ ਤਰ੍ਹਾਂ ਨਾਲ ਮੈਂ ਸਤਿਕਾਰ ਕਰ ਰਿਹਾ, ਮੈਂ ਚਾਹੁੰਦਾ ਕਿ ਸਾਰੇ ਸਿੱਖ ਉਹਦਾ ਸਤਿਕਾਰ ਕਰਨ, ਜਿਹੜੇ ਨਹੀਂ ਕਰਦੇ ਸੀ ਕਹਿੰਦੇ ਲਓ ਤੁਸੀਂ ਤੁਹਾਨੂੰ ਸਤਿਕਾਰ ਕਰਨਾ ਨਹੀਂ ਆਉਂਦਾ, ਤੁਸੀਂ ਬੇਮੁਖ ਹੈਗੇ ਹੋ ਜੀ, ਤੁਹਾਡੇ ਅੰਦਰ ਸ਼ਰਧਾ ਹੀ ਨਹੀਂ ਜੀ।
ਹਾਂਜੀ
ਜਿਹੜਾ ਮੰਨ ਲਓ ਗੁਰੂ ਗ੍ਰੰਥ ਸਾਹਿਬ ਜੀ ਇੱਕ ਥਾਂ ਤੋਂ ਦੂਜੀ ਥਾਂ ਲੈ ਲੈ ਕੇ ਜਾਣ ਦੀ ਗੱਲ ਆ, ਤੇ ਜੇ ਕੋਈ ਪਾਣੀ ਤਰੌਂਕਣ ਦੀ ਗੱਲ ਆ, ਹੁਣ ਜੇਕਰ ਕੋਈ ਮੰਨ ਲਓ ਨਹੀਂ ਤਰੌਂਕ ਰਿਹਾ, ਉਹ ਸਮਝ ਜਾਂਦਾ ਵੀ ਇਹ ਤਾਂ ਇਹਦੇ ਸ਼ਰਧਾ ਨਹੀਂ ਗੀ, ਇਹਦੇ ਅੰਦਰ ਤਾਂ ਇਹ ਭਾਵਨਾ ਹੀ ਨਹੀਂ ਗੀ, ਮਤਲਬ ਜਿਹੜੇ ਅਸੀਂ ਆਪ ਬਣਾ ਲਏ, ਮਤਲਬ ਜਿਹੜੇ ਉਹੀ ਮੈਂ ਗੱਲ ਇਸ ਪਾਸੇ ਮੈਂ ਚਾਹੁੰਦਾ ਕਿ ਥੋੜ੍ਹਾ ਤੁਸੀਂ ਜਾਣਨਾ ਪਾਓ ਕਿ ਇਹ ਜਿਹੜੀ ਇਹ ਸਮੱਸਿਆ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਆ ਔਰ ਇਹ ਸੋਚ ਜਿਹੜੀ ਆ ਭਾਰੂ ਹੁੰਦੀ ਜਾ ਰਹੀ ਆ ਕਿ ਮਾਣ ਸਤਿਕਾਰ ਦੇ ਜਿਹੜੇ ਵਿਅਕਤੀਗਤ ਜਿਹੜੇ ਮਾਪਦੰਡ ਆ ਉਹ ਪੂਰੇ ਪੰਥ ਉੱਤੇ ਲਾਗੂ ਕਰਨ ਦੀ ਕੋਸ਼ਿਸ਼ ਹੋ ਰਹੀ ਆ, ਔਰ ਜਿੱਥੇ ਜਿਹਨਾਂ ਦਾ ਜ਼ੋਰ ਪੈ ਰਿਹਾ ਉਹ ਦੂਜਿਆਂ ਨੂੰ ਕਈ ਵਾਰ ਬੜਾ ਨਿਰਾਦਰ ਵੀ ਕਰਦੇ ਆ, ਅਪਮਾਨ ਵੀ ਕਰਦੇ ਆ, ਕਈ ਤਰ੍ਹਾਂ ਫਤਵੇ ਵੀ ਜਾਰੀ ਕਰ ਦਿੰਦੇ ਆ, ਉਹਨਾਂ ਨੂੰ ਜ਼ਲੀਲ ਵੀ ਕਰਦੇ ਆ।
ਆਪ
ਤੋ ਜਿਹੜੀ ਸਮੱਸਿਆ ਜਿਹੜੀ ਆ ਦਿਨ ਪ੍ਰਤੀ ਦਿਨ ਇਹ ਸਮੱਸਿਆ ਵੱਧ ਰਹੀਆਂ, ਇਹਨਾਂ ਦਾ ਤੁਸੀਂ ਕੀ ਸਮਝਦੇ ਹੋ, ਕੋਈ ਹੈ ਹੱਲ ਇਹਨਾਂ ਦਾ ਕੋਈ?
ਇਹਨਾਂ ਦਾ ਹੱਲ ਤਾਂ ਉਹੀ ਹੈ ਜੇ ਅਕਾਲ ਤਖਤ ਦੀ ਮਰਜ਼ਾਦਾ ਉਹਨੂੰ ਆਧਾਰ ਬਣਾਇਆ ਜਾਵੇ। ਫਿਰ ਪਹਿਲੀ ਸਭ ਤੋਂ ਪਹਿਲੀ ਗੱਲ ਉਹ ਆ ਜੋ ਪ੍ਰਬੰਧਕ ਉੱਥੇ ਆ, ਕੇਂਦਰੀ ਸਥਾਨ 'ਤੇ ਆ, ਉਹ ਸਾਡੇ ਰੋਲ ਮਾਡਲ ਬਣਨ।
ਹੂੰ ਹੂੰ ਹੂੰ
ਉਹਨਾਂ ਦੀ ਕੰਟਰੋਵਰਸੀ, ਉਹਨਾਂ ਦੀ ਚਰਚਾ ਤੇ ਵੀ ਰਾਜਨੀਤੀ ਵਿੱਚ ਉਹ ਕਿਤੇ ਮਿਲਗੋਭਾ ਹੋਇਆ, ਅੱਜ ਉਹਨਾਂ ਦੇ ਦੋਸ਼ ਲੱਗ ਰਹੇ ਨੇ, ਅਤੇ ਉਹ ਗੱਲਾਂ ਸਾਡੇ ਲਈ ਇਹ ਪ੍ਰਭਾਵ ਨਹੀਂ ਪਾਉਂਦੇ। ਉਹਨਾਂ ਦੀ ਪਰਸਨੈਲਿਟੀ, ਉਹਨਾਂ ਦੀ ਜੋ ਸ਼ਖਸੀਅਤ ਆ, ਸਾਡੇ 'ਤੇ ਅੱਜ ਪ੍ਰਭਾਵ ਨਹੀਂ ਪਾ ਰਹੀ। ਬਸ ਇਹ ਲੋੜ ਆ ਜੇ ਰਹਿਤ ਮਰਜ਼ਾਦਾ ਨੂੰ ਫੇਰ ਪ੍ਰਚਾਰ ਕੀਤਾ ਜਾਵੇ, ਲੋਕਾਂ ਨੂੰ ਘੱਟੋ ਘੱਟ ਦੱਸਿਆ ਵੀ ਹਰ ਇੱਕ ਘਰ ਦੇ ਵਿੱਚ ਰਹਿਤ ਮਰਜ਼ਾਦਾ ਹੋਵੇ, ਅਸੀਂ ਪਹੁੰਚਾਈ ਜਾਵੇ।
ਹੂੰ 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 ਹੂੰ
ਇਹ ਵੀ ਅਸੀਂ ਸੰਭਵ ਨਹੀਂ ਕਰ ਸਕੇ ਹੁਣ ਤੱਕ ਵੀ ਰਹਿਤ ਮਰਜ਼ਾਦਾ ਉਹਦੀ ਰਿਕਾਰਡਿੰਗ ਕਰ ਕੀਤੀ ਕੀਤੀ ਜਾਵੇ।
ਜੀ
ਜਿਵੇਂ ਅਸੀਂ ਨਿੱਕੇ ਨਿੱਕੇ ਪੈਂਫਲੇਟ ਹੂ ਬਹੂ ਜਿਵੇਂ ਹੈ ਉਵੇਂ ਭੇਜਿਆ ਜਾਵੇ, ਲੋਕਾਂ ਨੂੰ ਇੰਨਾ ਕੁ ਤਾਂ ਪਤਾ ਹੋਵੇ ਵੀ ਰਹਿਤ ਮਰਜ਼ਾਦਾ ਆਹ ਵਾ। ਪਹਿਲਾਂ ਲਾਵਾਂ ਅਸੀਂ ਸੋਚਦੇ ਸੀਗੇ ਰਹਿਤ ਮਰਜ਼ਾਦਾ ਬਹੁਤ ਚਿਰ ਦਾ ਲਿਖਿਆ ਹੋਇਆ, ਲਾਵਾਂ ਖੜ੍ਹ ਕੇ ਨਹੀਂ ਸੁਣਦੇ ਸੀ ਜੋ ਵਿਆਹ ਵਾਲਾ ਜੋੜਾ ਹੁੰਦਾ ਸੀ।
ਹੂੰ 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 ਹੂੰ
ਹੁਣ ਕਈ ਸਾਲਾਂ, ਦੋ ਤਿੰਨ ਸਾਲਾਂ ਤੋਂ ਇਹ ਗੱਲ ਸ਼ੁਰੂ ਹੋ ਗਈ ਅਤੇ ਉਹ ਪ੍ਰਬੰਧਕਾਂ ਨੇ ਆਪ ਨਹੀਂ ਸੀ ਪੜ੍ਹਿਆ ਹੁੰਦਾ।
ਹੂੰ
ਇਹ 'ਚ ਮੈਨੂੰ ਵੀ ਕਿੰਤੂ ਪਰੰਤੂ ਕੀਤਾ ਵੀ ਇਹ ਕੀ ਕਰਨ ਲੱਗੇ ਨੇ।
ਹੂੰ
ਮੈਂ ਆਖਿਆ ਨਹੀਂ, ਇਹ ਰਹਿਤ ਮਰਜ਼ਾਦਾ ਇੰਝ ਇੰਝ ਹੀ ਲਿਖਿਆ ਹੋਇਆ, ਪਰ ਅਸੀਂ ਉਹਨੂੰ ਪੜ੍ਹਿਆ ਹੀ ਨਹੀਂ, ਧਿਆਨ ਨਾਲ ਨਹੀਂ ਪੜ੍ਹਿਆ।
ਹੂੰ ਹੂੰ
ਪਹਿਲੀ ਬਹੁਤ ਲੋੜ ਆ ਮੇਰੇ ਖਿਆਲ ਹੈ ਪ੍ਰਬੰਧਕਾਂ ਨੂੰ ਵਰਕਸ਼ਾਪ ਦੀ ਵੀ ਲੋੜ ਆ, ਗ੍ਰੰਥੀ ਸਿੰਘ ਰਲ ਕੇ ਵੀ ਗੁਰਮਤਿ ਦੀ ਜਦੋਂ ਵੀ ਸ਼ੁਰੂ ਹੋਵੇ, ਜਿਵੇਂ ਅਸੀਂ ਹੋਰ ਟੀਚਿੰਗ ਵਰਕਸ਼ਾਪ ਲੱਗਦੀਆਂ ਨੇ, ਨਵੀਂ ਟੈਕਨਾਲੋਜੀ ਆਉਂਦੀ ਹੈ, ਉਹ ਸਾਨੂੰ ਪ੍ਰਬੰਧਕਾਂ ਨੂੰ ਵੀ ਚਾਹੀਦਾ ਵੀ ਗੁਰਮਤਿ ਬਾਰੇ, ਗੁਰਮਤਿ ਜੋ ਸਾਡੀ ਮਰਜ਼ਾਦਾ ਨੇ ਜਾਂ ਪ੍ਰੋਟੋਕੋਲਸ ਆ, ਉਹਦੇ ਬਾਰੇ ਵੀ ਸਾਡੀ ਵਰਕਸ਼ਾਪ, ਸੈਮੀਨਾਰਸ ਲੱਗਣ ਅਤੇ ਰਲ ਕੇ ਵੀ ਬੈਠਿਆ ਜਾਵੇ।
ਹੂੰ ਹੂੰ ਹੂੰ
ਹੁਣ ਜਿਵੇਂ ਫਿਊਨਰਲ ਹੋਮ 'ਚ ਸਰਵਿਸ ਆ, ਉੱਥੇ ਰੰਗ ਬਿਰੰਗੀ, ਕੋਈ ਜਪਜੀ ਸਾਹਿਬ ਦਾ ਪਾਠ ਕਰਦਾ, ਕੋਈ ਨਹੀਂ ਕਰਦਾ, ਕਈ ਥਾਂ ਸੁਖਮਨੀ ਸਾਹਿਬ ਦਾ ਪਾਠ ਕਰਦੇ ਨੇ, ਉਹ ਲੋਕ ਸ਼ਸ਼ੋ ਪੰਜੇ ਪੈ ਜਾਂਦੇ ਨੇ ਵੀ ਸ਼ਾਇਦ ਇਹਦੇ ਨਾਲ ਹੀ ਦੇਹ ਨੂੰ ਜ਼ਿਆਦਾ ਸੁੱਖ ਮਿਲੇਗਾ ਜਾਂ ਕਿ ਕੋਈ ਸਵਰਗ ਨਰਕ ਦੀ ਗੱਲ ਹੈਗੀ।
ਹੂੰ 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 ਹੂੰ
ਇਹ ਚੀਜ਼ਾਂ ਸਾਨੂੰ ਲੋੜ ਆ ਸਮਝਣ ਦੀ, ਆਪ ਵੀ ਯਤਨ ਕਰੀਏ। ਸਾਨੂੰ ਕੋਈ ਜਦੋਂ ਪੁੱਛਗਿੱਛ ਕਰਦੇ ਲੋਕ, ਕੋਈ ਉਹਨਾਂ 'ਤੇ ਵਿਸ਼ਵਾਸ ਵੀ ਬਣੇ ਵੀ ਅਸਲੀ ਅਸਲੀ ਰੂਪ ਆਹ ਵਾ, ਅਸੀਂ ਉੱਥੇ ਵੀ ਨਹੀਂ ਦੱਸ ਸਕੇ। ਜਿਹੜੇ ਸਾਡੇ ਸਭ ਤੋਂ ਜਿਹੜੀ ਲੋਕਾਂ ਦੇ ਅੰਦਰ ਸ਼ਸ਼ੋ ਪੰਜਾ ਵੀ ਕੀ ਮਰਜ਼ਾਦਾ ਵਾ, ਕੀ ਹੋਣਾ ਚਾਹੀਦਾ।
ਹੂੰ। ਖੈਰ ਤੁਸੀਂ ਬਹੁਤ ਵਧੀਆ ਪੱਖ ਜਿਹੜਾ ਉਹ ਸਾਹਮਣੇ ਲਿਆਂਦਾ ਕਿ ਘੱਟੋ ਵਰਕਸ਼ਾਪ ਜਿਹੜੀ ਆ ਉਹ ਬੜੀ ਜ਼ਰੂਰੀ ਆ, ਜਿਹਦੇ 'ਚ ਪ੍ਰਬੰਧਕ ਸਾਹਿਬਾਨ, ਗ੍ਰੰਥੀ ਸਾਹਿਬਾਨ, ਰਾਗੀ ਸਾਹਿਬਾਨ, ਬਾਕੀ ਜਿਹੜੇ ਵੀ ਸੰਬੰਧਿਤ ਆ ਗੁਰਦੁਆਰੇ ਨਾਲ ਵੀ ਸੰਗਤਾਂ ਦੇ ਜਿਹੜੇ ਕੋਈ ਪ੍ਰਮੁੱਖ ਸੱਜਣ ਆ ਜਿਹੜੇ ਉਹ ਵੀ ਸ਼ਾਮਲ ਹੋਣ, ਤਾਂ ਵੱਧ ਤੋਂ ਵੱਧ ਜਿਹੜੀ ਜਾਣਕਾਰੀ ਜਿਹੜੀ ਆ ਉਹ ਆਪ ਸਾਂਝੀ ਕੀਤੀ ਜਾਵੇ, ਤਾਂ ਮੈਂ ਕਿਹਾ ਕਾਫੀ ਕੁਝ ਜਿਹੜਾ ਉਹ ਸੁਧਾਰ ਹੋ ਸਕਦਾ।
ਬਹੁਤ ਜ਼ਰੂਰੀ ਹੈ ਵਰਕਸ਼ਾਪ, ਹੋ ਸਕਦਾ, ਸੰਭਵ ਹੈ।
ਖੈਰ ਇਹ ਵਧੀਆ। ਦਰਸ਼ਕੋ, ਅਸੀਂ ਇੱਥੇ ਹੀ ਜਿਹੜਾ ਇਹ ਪ੍ਰੋਗਰਾਮ ਸੰਕੋਚਦੇ ਹਾਂ, ਇਹਨੂੰ ਸਮਾਪਤ ਕਰ ਰਹੇ ਹਾਂ। ਅਸੀਂ ਆਸ ਕਰਦੇ ਹਾਂ ਕਿ ਤੁਸੀਂ ਵੀ ਜਿਹੜਾ ਜੇ ਤੁਹਾਡੇ ਕੋਲ ਕੋਈ ਸੁਝਾਅ ਹੋਵੇ ਜਾਂ ਤੁਸੀਂ ਜੋ ਮਹਿਸੂਸ ਕਰਦੇ ਹੋ, ਜਿਨ੍ਹਾਂ ਸਮੱਸਿਆਵਾਂ ਵੱਲ ਅਸੀਂ ਜਿਹੜਾ ਉਹ ਸੰਖੇਪ ਵਿੱਚ ਚਰਚਾ ਕਰਨ ਦੀ ਕੋਸ਼ਿਸ਼ ਕੀਤੀ ਆ, ਤੁਹਾਡੇ ਧਿਆਨ ਵਿੱਚ ਲਿਆਉਣ ਦਾ ਯਤਨ ਕੀਤਾ, ਤਾਂ ਤੁਸੀਂ ਵੀ ਜ਼ਰੂਰ ਜਿਹੜਾ ਆਪਣੇ ਕਮੈਂਟਸ ਰਾਹੀਂ ਉਹ ਜਿਹੜੀ ਆ ਉਹ ਪਹੁੰਚਾਉਣ ਦੀ ਜਿਹੜੀ ਉਹ ਖੇਚਲ ਕਰੋ। ਤੁਹਾਡਾ ਵੀ ਜਿਹੜਾ ਯੋਗਦਾਨ ਆ ਬੜਾ ਮਹੱਤਵਪੂਰਨ ਆ, ਕਿਉਂਕਿ ਸਾਡਾ ਇਹ ਨਿੱਜੀ ਮਾਮਲਾ ਨਹੀਂ, ਨਿੱਜੀ ਮਸਲਾ ਨਹੀਂ, ਇਹ ਪੰਥਕ ਮਸਲਾ। ਇਸ ਲਈ ਹਰ ਸਿੱਖ ਜਿਹੜਾ ਇਹ ਉਹਦਾ ਫਰਜ਼ ਬਣਦਾ ਕਿ ਆਪਣਾ ਬਣਦਾ ਜਿਹੜਾ ਯੋਗਦਾਨ ਆ ਉਹ ਪਾਵੇ। ਤੋ ਇਸ ਲਈ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਜ਼ਰੂਰ ਜੋ ਕੋਈ ਮਹਿਸੂਸ ਕਰਦੇ ਹੋ, ਜੇਕਰ ਤੁਹਾਡੇ ਕੋਲ ਕੋਈ ਹੋਰ ਵਧੀਆ ਸੁਝਾਅ, ਤਾਂ ਤੁਸੀਂ ਜ਼ਰੂਰ ਜਿਹੜਾ ਉਹ ਕਮੈਂਟਸ ਰਾਹੀਂ ਉਹ ਸਾਡੇ ਤੱਕ ਪਹੁੰਚਾਵੋ, ਤਾਂ ਕਿ ਅਸੀਂ ਹੋਰ ਉਹਨੂੰ ਹਾਈਲਾਈਟ ਕਰਕੇ ਉਹਦੇ 'ਤੇ ਫੋਕਸ ਕਰਕੇ ਅਸੀਂ ਸਿੱਖ ਜਗਤ ਤੱਕ ਜਿਹੜਾ ਵੱਧ ਤੋਂ ਵੱਧ ਪਹੁੰਚਾ ਸਕੀਏ। ਆਓ ਰਲ ਮਿਲ ਆਪਾਂ ਸਾਰੇ ਹੰਭਲਾ ਮਾਰੀਏ, ਤਾਂ ਕਿ ਕੁਝ ਨਾ ਕੁਝ ਜਿਹੜਾ ਇਹ ਠੀਕ ਆ ਕਿ ਅਸੀਂ ਹੰਡਰਡ ਪਰਸੈਂਟ ਪੂਰੀ ਤਰ੍ਹਾਂ ਜਿਹੜਾ ਉਹ ਕਾਮਯਾਬ ਨਹੀਂ ਹੋ ਸਕਦੇ, ਕੋਈ ਸੰਭਾਵਨਾ ਨਹੀਂ, ਪਰ ਘੱਟੋ ਘੱਟ ਜੇ ਥੋੜ੍ਹੀ ਬਹੁਤੀ ਵੀ ਜਾਗਰੂਕਤਾ ਲਿਆ ਸਕੀਏ, ਅਸੀਂ ਸੁਚੇਤ ਹੋ ਸਕੀਏ, ਕੋਈ ਜਿਹੜੀ ਹੈ ਮਨਮਤ ਜਿਹੜੀ ਹੈ ਉਹਨੂੰ ਠੱਲ੍ਹ ਪਾ ਸਕੀਏ, ਆਮ ਸੋਚ ਜਿਹੜਾ ਸਿੱਖ ਨੂੰ ਜਾਗਰੂਕ ਕਰ ਸਕੀਏ, ਤਾਂ ਸਾਡੀ ਇਹੀ ਬੜੀ ਸਫਲਤਾ ਹੋਊਗੀ। ਤੋ ਮੈਂ ਆਸ ਕਰਦਾ ਕਿ ਤੁਸੀਂ ਜ਼ਰੂਰ ਜਿਹੜਾ ਉਹ ਸਮਾਂ ਕੱਢ ਕੇ ਇਹਨਾਂ ਪਹਿਲੂਆਂ 'ਤੇ ਜਿਹੜੀ ਉਹ ਗੌਰ ਕਰੋਗੇ, ਧਿਆਨ ਦੇਵੋਗੇ ਅਤੇ ਆਪਣੇ ਕਮੈਂਟਸ ਰਾਹੀਂ ਤੁਸੀਂ ਆਪਣੇ ਜਿਹੜੇ ਵਿਚਾਰ ਆ ਉਹ ਸਾਡੇ ਤੱਕ ਅਤੇ ਬਾਕੀ ਦਰਸ਼ਕਾਂ ਤੱਕ ਜਿਹੜਾ ਪਹੁੰਚਾਉਣ ਦਾ ਜਿਹੜਾ ਉਪਰਾਲਾ ਕਰੋਗੇ। ਅਸੀਂ ਇਹਨਾਂ ਸ਼ਬਦਾਂ ਨਾਲ ਡਾਕਟਰ ਪੂਰਨ ਸਿੰਘ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਅਤੇ ਅਸੀਂ ਇੱਥੇ ਹੀ ਜਿਹੜਾ ਪ੍ਰੋਗਰਾਮ ਜਿਹੜਾ ਉਹ ਸਮਾਪਤ ਕਰ ਰਹੇ ਹਾਂ। ਫਿਰ ਅਸੀਂ ਅਗਲੇ ਪ੍ਰੋਗਰਾਮ ਵਿੱਚ ਕਿਸੇ ਵੱਖਰੀ ਸ਼ਖਸੀਅਤ ਨੂੰ ਲੈ ਕੇ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।